ਦੇਖ ਗੱਗੂ, ਤੈਨੂੰ ਮੈਂ ਅੱਜ ਲਾਸਟ ਵਾਰੀ ਕਹਿਣੀ ਆ, ਤੈਨੂੰ ਮੈਂ ਬਹੁਤ ਪੈਸੇ ਖਵਾ ਚੁੱਕੀ ਆ, ਠੀਕ ਆ? ਐਵੇਂ ਨਾ ਆਇਆ ਕਰ। ਨਾਲੇ ਤੂੰ ਐਨੀ ਗੱਲ ਸੋਚ ਵੀ ਮੇਰੇ ਘਰੇ ਸੱਸ ਸਹੁਰਾ ਦਰਾਣੀਆਂ ਜਠਾਣੀਆਂ ਸਾਰੀਆਂ ਨੇਗੀਆਂ, ਮਰਵਾਉਣਾ ਤਾਂ ਮੈਨੂੰ।
ਉਹ ਕਮਲ, ਕਿੱਧਰੇ ਨੀ ਤੂੰ ਮਰਦੀ ਯਾਰ, ਅੱਗੇ ਵੀ ਤੂੰ ਦਿੰਦੀ ਸੀ ਪੈਸੇ ਮੈਨੂੰ, ਹੁਣ ਹੋਰ ਦੇ ਦੇ, ਕੀ ਹੁੰਦਾ ਤੈਨੂੰ?
ਤੈਨੂੰ ਪਤਾ ਨਾ ਮੈਂ ਵੀ ਪਰਿਵਾਰ ਵਾਲੀ ਹੋ ਚੁੱਕੀ ਆ, ਮੈਂ ਕਿੰਨੇ ਕੁ ਪੈਸੇ ਖਵਾਈ ਜਾਵਾਂ ਤੈਨੂੰ? ਨਾਲੇ ਕੋਈ ਪੈਸਾ ਚੰਗੇ ਕੰਮ ਤੇ ਤਾਂ ਲਡਾਉਣਾ ਨਹੀਂ, ਆਹ ਕੱਪੜਾ ਲੀੜਾ ਪਾ ਲਿਆ, ਤੀਵੀਆਂ ਪਿੱਛੇ ਫਿਰੀ ਜਾਂਦਾ।
ਨਾਲੇ ਗੱਲ ਸੁਣ ਤੂੰ ਮੇਰੀ, ਆ ਤੈਨੂੰ ਮੈਂ ਕਿਹਾ ਸੀ ਵਿਆਹ ਨਾ ਕਰਵਾਈ, ਤੂੰ ਮੈਥੋਂ ਬਿਨਾਂ ਪੁੱਛੇ ਵਿਆਹ ਕਰਵਾ ਲਿਆ, ਕੀ ਗੱਲ?
ਤੂੰ ਸ਼ੁਕਰ ਕਰ ਵੀ ਹਾਂ ਇਹ ਤਾਂ ਮੈਨੂੰ ਮੁੰਡਾ ਵਧੀਆ ਮਿਲ ਗਿਆ, ਨਹੀਂ ਤੇਰੇ ਭਲੇ ਤੱਲੇ ਤਾਂ ਕੁਛ ਹੈ ਨਹੀਂ ਸੀ, ਵਿਆਹ ਤਾਂ ਮੇਰਾ ਐਸਾ ਹੋ ਜਾਂਦਾ।
ਉਹ ਚੱਲ ਮੇਰੇ ਪੱਲੇ ਨਹੀਂ ਸੀ, ਤੇਰੇ ਤਾਂ ਸੀ ਨਾ।
ਜੇ ਮੇਰੇ ਸੀ ਤਾਂ ਫਿਰ ਤੂੰ ਮੇਰੇ ਸਿਰ ਤੇ ਐਸਾ ਕਰਨੀਆਂ ਸੀ, ਪਹਿਲਾਂ ਮੈਨੂੰ ਇਹ ਦੱਸੀ।
ਉਹ ਕੋਈ ਨਾ, ਮੈਂ ਵੀ ਕੰਮ ਧੰਦਾ ਕੋਈ ਲੱਭ ਲੈਂਦਾ ਹਜੇ।
ਐਦੂ ਬਾਅਦ ਲੱਭੀ।
ਹੂੰ, ਬਾਤ ਲੱਭੀ ਤੇਰਾ ਵੀ ਨਾ।
ਹਾਂ। ਮੇਰੇ ਕੋਲ ਤਾਂ ਹੁਣ ਕੋਈ ਪੈਸਾ ਟਕਾ ਹੈ ਨਹੀਂਗਾ, ਨਾ ਮੈਂ ਦੇ ਸਕਦੀ ਹਾਂ, ਐਵੇਂ ਮੇਰੇ ਨਾਲ ਜੁੱਤੀਆਂ ਪਵਾ ਦੀ।
ਕੋਈ ਗੱਲ ਨਹੀਂ, ਤੂੰ ਮੈਨੂੰ ਕੇਰਾਂ ਦਸ ਕੁ ਹਜ਼ਾਰ ਦੇ ਦੇ, ਮੁੜ ਕੇ ਮੰਗਦਾ ਨਹੀਂ ਮੈਂ, ਲਾਸਟ ਵਾਰ ਦੇ ਲਾ ਦਸ ਹਜ਼ਾਰ।
ਮੇਰੇ ਲਵੇ ਮੁਰਗੀ ਸੂਈ ਦੀ ਆ, ਆਉਣਾ ਮੂੰਹ ਮੇਰੇ ਕੋਲ ਆ ਜਾਣਾ, ਪੈਸੇ ਦੇ ਦੇ ਪੈਸੇ ਦੇ, ਮੈਂ ਜੁੱਤੀਆਂ ਖਾਣੀਆਂ ਨੇ ਬਗਾਨੇ ਪੁੱਤ ਤੋਂ।
ਚੱਲ ਐਂ ਕਰ, ਤੂੰ ਮੈਨੂੰ ਕਹਿ ਦਸ ਕੁ ਦੇ ਦੇ।
ਦਸ ਨਹੀਂ ਹੈਗਾ ਮੇਰੇ ਲਵੇ, ਪੰਜ ਹਜ਼ਾਰ ਮੇਰੇ ਲਵੇ ਪਿਆ।
ਕਮਲ, ਕਮਲ,
ਗੱਗੂ ਭੱਜ ਭੱਜ ਗੱਗੂ।
ਕਮਲ, ਹਾਏ ਨੀ, ਮੈਂ ਉਧਰ ਸਾਰੇ ਦੇਖ ਲਈ, ਤੂੰ ਇੱਧਰ ਕੀ ਕਰਦੀ ਸੀ?
ਉਹ ਦੀਦੀ ਮੈਂ ਤਾਂ ਆਹ ਦੇਖਣ ਆਈ ਸੀ ਇੱਧਰ, ਮੈਂ ਕਿਹਾ ਪਾਥੀਆਂ ਜੀਆਂ ਥੱਲਦਾ ਚੱਲ।
ਨਹੀਂ ਬੋਲੀ ਜੇ ਜਾਂਦੀ ਤੀ।
ਗਾਣੇ ਗਾਈ ਜਾਂਦੀ ਸੀ।
ਅੱਛਾ, ਮੈਂ ਆਖਿਆ ਕਿਤੇ ਇੱਧਰ ਕੋਈ ਹੈਗਾ, ਤੂੰ ਬੋਲੀ ਜੇ ਜਾਂਦੀ ਹੈਗੀ।
ਹਾਂ। ਅਹ ਇੱਧਰ ਕੀ ਨਹੀਂ ਹੋਣਾ, ਉਹਦਾ ਮੈਂ ਪਾਥੀਆਂ ਥੱਲੀ ਜਾਂਦੀ ਸੀਗੀ।
ਪਾਥੀਆਂ ਮੈਂ ਥਾਲਾ ਲਾ ਦੀ, ਕਿੱਡੀ ਕੁ ਗੱਲ ਸੀ, ਊਂ ਵੀ ਮੈਂ ਸਾਰਾ ਦਿਨ ਡੰਗਰਾਂ ਦਾ ਕਰਦੀ ਆ ਕੰਮ।
ਚਲ ਕੋਈ ਨਾ ਦੀਦੀ, ਮੇਰਾ ਜੀ ਜਾ ਨਹੀਂ ਲੱਗਦਾ ਸੀ, ਫਿਰ ਮੈਂ ਤਾਂ ਕਰਕੇ ਆ ਗਈ।
ਚੱਲ ਕੋਈ ਨਾ, ਮੈਨੂੰ ਉਧਰ ਤੋਂ ਦਿਖੀ ਨੀ ਕਿਤੇ, ਮੈਂ ਕਿਹਾ ਚਾਹ ਬਣਾਈ ਪਈ ਸੀ, ਤੂੰ ਚਾਹ ਪੀ ਲਾ ਦੀ, ਮੈਂ ਤਾਂ ਬੋਲ ਮਾਰਦੀ ਆਈ, ਤੈਨੂੰ ਪਤਾ ਜਿੱਦਾਂ ਮੇਰਾ ਹਲਕਾ, ਮੈਂ ਤਾਂ ਦੂਰੋਂ ਹੀ ਲੱਗ ਜਾਂਦੀ ਆ ਬੋਲ ਮਾਰਨ।
ਹਾਂ, ਚੱਲ ਦੀਦੀ ਆਪਾਂ ਚਾਹ ਪੀਏ।
ਹਾਂ ਆ ਜਾ, ਚਾਹ ਪੀ ਲਾ, ਨਾਲੇ ਉੱਥੇ ਫਿਰ ਪਾਲਕ ਬਾਅਦ ਚ ਤੋੜੂੰਗੀ ਮੈਂ ਤੇ ਦਾ ਘਰ ਦੇ ਚੱਕ ਲਿਆਉਂਗੀ ਫਿਰ, ਤੈਨੂੰ ਪਤਾ ਥਾਣਾ ਤੋੜਿਆ ਨਾ ਬੇਬੇ ਵੀ ਲੜਦੀ ਐ, ਕਹੇ ਤੇ ਸਾਰਾ ਮੁੱਛ ਲਿਆਉਣਗਾ ਤੇ ਮੁੜ ਕੇ ਹੁੰਦਾ ਨੀ ਉਹ।
ਚੱਲ ਦੀਦੀ ਫਿਰ ਆਪਾਂ ਚੱਲੀਏ।
ਹਾਂ ਆ ਜਾ। ਕੀ ਹੋ ਗਿਆ, ਐਂ ਜੇ ਮੂੰਹ ਬਣਾਇਆ?
ਨਾ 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 ਊਈਂ ਮੇਰਾ ਨਾ ਸਰੀਰ ਜਿਹਾ ਨੀ ਠੀਕ ਅੱਜ।
ਤੇ ਫਿਰ ਤੂੰ ਪਾਥੀਆਂ ਕਿਉਂ ਥਲਦੀ ਸੀ ਜੋ ਤੇਰੀ ਸਿਹਤ ਠੀਕ ਨਹੀਂ ਹੈਗੀ? ਚਲ ਆ ਜਾ, ਦਵਾਈ ਦਵਾ ਕੇ ਲਿਆਉਣੀ ਆ ਡਾਕਟਰ ਦੇ, ਆ ਜਾ। ਮੈਂ ਕਹਿੰਦੀ ਆ ਬੇਬੇ ਨੂੰ, ਬੇਬੇ ਨੂੰ ਦਵਾਈ ਦਵਾ ਲਿਆ ਵੀ ਇਹਦੀ ਸਿਹਤ ਠੀਕ ਨਹੀਂ ਹੈਗੀ, ਤੂੰ ਹੀ ਤੁਰੀ ਫਿਰਦੀ ਰਹਿੰਦੀ ਆ।
ਨਹੀਂ ਆਏ ਤਾਂ ਦੀਦੀ ਮੈਂ ਠੀਕ ਆ।
ਨੀ ਬੇਬੇ।
ਹਾਂ।
ਹੋ ਹੋ।
ਕਿਉਂ ਘਬਰਾਈ ਜੀ ਕਿਉਂ ਪਈ ਆਂ? ਕੀ ਹੋ ਗਿਆ?
ਹੈਂ, ਐਂ ਕੁਛ ਕੀ ਨਹੀਂ ਹੋਇਆ।
ਕੀ ਹੋ ਗਿਆ? ਹਾਂ ਦੱਸ।
ਆਪਣੀ ਤਾਂ ਚਵਾਇ ਸੀ ਗਲਤ ਨਿਕਲ ਗਈ।
ਕਿਵੇਂ?
ਕਿਵੇਂ ਕੀ, ਆਪਣੀ ਛੋਟੀ ਸੀ,
ਹਾਂ ਫਿਰ।
ਛੋਟੀ ਕਿਸੇ ਮੁੰਡੇ ਕੋਲੇ ਖੜੀ ਸੀ ਆਪਣੇ ਬਾੜੇ 'ਚ।
ਅੱਛਾ।
ਹਾਂ।
ਆ ਦੇਖਿਆ ਕਿਹੜਾ ਮੁੰਡਾ?
ਮੈਨੂੰ ਸਿਆਣ ਨਹੀਂ ਆਈ, ਮੈਂ ਉਹਨੂੰ ਬੋਲ ਮਾਰਦੀ ਆਂਦੀ ਸੀ, ਤੈਨੂੰ ਪਤਾ ਜਿੱਦਾਂ ਮੇਰਾ ਬੋਲ, ਮੈਂ ਓਡਾ ਹੀ ਬੋਲ ਮਾਰਦੀ ਆਂਦੀ ਸੀ, ਇੱਥੋਂ ਲੱਗ ਗਈ ਮੈਂ ਤਾਂ ਡੰਗਰਾਂ ਕੋਲ ਬੋਲ ਮਾਰਨ।
ਹਾਂ, ਬੋਲ ਤਾਂ ਤੇਰਾ ਬਥੇਰਾ ਵੱਡਾ ਹੈ।
ਨੀ ਕਮਲ, ਨੀ ਕਮਲ, ਤੇ ਉਹ ਮੈਨੂੰ ਦੇਖ ਕੇ ਭੱਜ ਗਿਆ।
ਹਾਂ
ਭੱਜਦਾ ਤਾਂ ਮੈਂ ਦੇਖ ਲਿਆ, ਪਰ ਮੈਂ ਉਹਨੂੰ ਇੰਨਾ ਨੀ ਪਤਾ ਲੱਗਣ ਦਿੱਤਾ ਵੀ ਮੈਂ ਦੇਖ ਲਿਆ ਭੱਜਦਾ, ਮੈਂ ਉਹਦੇ ਕੋਲ ਜਾਣ ਜੇ ਬਣ ਗਈ, ਪਛਾਣ ਨਹੀਂ ਆਈ।
ਹਾਂ, ਪਛਾਣ ਨਹੀਂ ਆਈ ਤੈਨੂੰ? ਹਾਂ।
ਬੇਬੇ ਇੰਨੀ ਮਾੜੀ ਚਬੈਸ ਆਪਣੀ ਤਾਂ ਕਿਤੇ ਹੋਈ ਨਹੀਂ ਸੀ।
ਨਹੀਂ ਤੈਨੂੰ ਭੁਲੇਖਾ ਲੱਗਿਆ ਹੋਊ, ਹੋ ਸਕਦਾ ਕੋਈ ਭਾਈ ਹੋਵੇ, ਕੋਈ ਪਿੰਡ ਦਾ ਹੋਵੇ ਕੋਈ ਮੁੰਡਾ।
ਹੁਣ ਲੈ ਬੇਬੇ, ਭਾਈ ਹੋਊ ਕੋਈ ਵੀ ਹੋਊਗਾ, ਅਗਲਾ ਸਿੱਧਾ ਗੇਟ ਤੇ ਆਊਗਾ, ਇੱਧਰ ਦੀ ਅਗਲਾ ਮਿਲ ਕੇ ਜਾਊ, ਚਾਹ ਪਾਣੀ ਪੀਊਗਾ, ਖੈਰ ਸੁੱਖ ਪੁੱਛੂਗਾ, ਬਾਗਾਂ 'ਚ ਥੋੜੀ ਆਉਂਦੇ ਹੁੰਦੇ ਨੇ।
ਹਾਂ
ਬੇਬੇ ਤੂੰ ਮੰਨ ਲਾ, ਤੂੰ ਤਾਂ ਭੋਲੀ ਬਾਹਲੀ ਭੋਲੀ ਐ ਬੇਬੇ, ਤੂੰ ਤਾਂ ਬਾਲ ਕੋਈ ਭੋਲੀ ਐ।
ਹਾਂ, ਇਹ ਤਾਂ ਤੇਰੀ ਗੱਲ ਸਹੀ ਹੈ, ਇਹ ਤਾਂ ਸਹੀ ਹੈ ਤੇਰੀ ਗੱਲ।
ਹੁਣ ਮੈਨੂੰ ਐਂ ਦੱਸ ਆਪਾਂ ਕੀ ਕਰੀਏ?
ਆਪਾਂ ਫਿਰ ਪੁੱਛਾਂਗੇ ਉਹਨੂੰ, ਫੇਰ ਹੀ ਗੱਲ ਦਾ ਪਤਾ ਲੱਗੂ।
ਹਜੇ ਮੈਨੂੰ ਕਹਿੰਦੀ, ਮੈਂ ਕਿਹਾ ਤੂੰ ਤੇਰੇ ਮੂੰਹ ਦਾ ਰੰਗ ਉੱਡਿਆ ਪਿਆ ਗਾ।
ਹੂੰ ਹੂੰ,
ਕਹਿੰਦੀ ਮੇਰਾ ਚਿੱਤ ਨੀ ਠੀਕ ਹੈਗਾ। ਮੈਂ ਉਹਦੀ ਬਾਂਹ ਫੜ ਲਈ, ਮੈਂ ਕਿਹਾ ਆਜਾ ਮੈਂ ਬੇਬੇ ਨੂੰ ਕਹਿੰਦੀ ਆ ਦਵਾਈ ਦਵਾ ਦੂਗੀ। ਇੱਥੇ ਆ ਕੇ ਕਹਿੰਦੀ ਨਾ ਨਾ, ਕਹਿੰਦੀ ਮੈਂ ਬੇਬੇ ਕੋਲੇ ਨਹੀਂ ਆਂਦੀ ਹੈਗੀ, ਮੈਂ ਤਾਂ ਕਹਿੰਦੀ ਬਿੰਦ ਪੈ ਜਾਣੀ ਆ, ਮੈਂ ਤਾਂ ਕਹਿੰਦੀ ਠੀਕ ਹੋ ਜਾਊਂਗੀ।
ਹਾਂ ਹਾਂ,
ਹਾਏ ਹੋਰ
ਅੱਛਾ। ਫਿਰ ਹੁਣ ਤੇਰੇ ਤੇਰੇ ਤੇਰਾ ਮਨ ਕੀ ਕਹਿੰਦਾ ਵੀ ਕੌਣ ਹੋ ਸਕਦਾ ਉਹ?
ਬੇਬੇ ਹੁਣ ਮੈਨੂੰ ਕੀ ਪਤਾ, ਤੂੰ ਐਂ ਲਾ ਲਾ ਜੇ ਘਰੇ ਪਤਾ ਲੱਗ ਗਿਆ ਜੁੱਤੀਆਂ ਸਾਰੀਆਂ ਦੇ ਪੈਣਗੀਆਂ,
ਹਾਂ ਹਾਂ, ਸਾਰਿਆਂ ਦੇ ਪੈਣਗੀਆਂ, ਮੈਨੂੰ ਵੀ ਗਾਲਾਂ ਮਿਲਣਗੀਆਂ ਫਿਰ।
ਮਿਲਣਗੀਆਂ ਬੇਬੇ। ਪਹਿਲਾਂ ਤਾਂ ਸਾਂਪ ਤੇਰੇ ਪਊਗੀ ਨਾਗ ਵਾਲੀ, ਬਾਅਦ ਚ ਸਾਡੇ ਪੈਣਗੀਆਂ ਵੀ ਤੂੰ ਸਿਆਣੀ ਮਿਆਣੀ ਘਰੇ ਬੈਠੀ ਰਹਿੰਦੀ ਆਂ, ਤੂੰ ਨਿਗਾਹ ਕਿਉਂ ਨਹੀਂ ਰੱਖਦੀ ਹੈਗੀ।
ਫਿਰ ਮੈਂ ਕਮਲ ਨਾਲ ਹੀ ਗੱਲ ਕਰਾਂ, ਫੇਰ ਹੀ ਪਤਾ ਲੱਗੂ ਆਪਾਂ ਨੂੰ।
ਗੱਲ ਸੁਣ ਬੇਬੇ, ਤਾਂ ਤਾਂ ਕਹਿਦਾ ਕਿ ਕਮਲ ਨਾਲ ਗੱਲ ਕਰਾਂ, ਹਾਸੀ ਖੇਡਾ ਗੱਲ ਕਰਨੀ ਹੈਂ।
ਹਾਂ, ਫਿਰ ਹੁਣ ਗ- ਪੁੱਛਣਾ ਤਾਂ ਪਊਗਾ ਹੀ ਵੀ ਕੌਣ ਸੀ ਭਾਈ ਮੁੰਡਾ।
ਉਹ ਆਖੂਗੀ ਵੀ ਦੀਦੀ ਨੇ ਕਿਹਾ। ਤੂੰ ਗੱਲ ਸੁਣ ਮੇਰੀ, ਤੂੰ ਐਂ ਕਹਿ ਦੇ ਕਿ ਮੈਂ ਮਗਰੇ ਬਾਗੀ ਸੀਗੀ ਤੁਰਦੀ ਫਿਰਦੀ ਉਧਰ, ਕਹਿ ਤੈਨੂੰ ਦੇਖਦੀ ਦੇਖਦੀ ਤੇ ਉੱਥੇ ਗੱਲਾਂ ਜਿਹੀਆਂ ਬੋਲੀ ਆਂਦੀ ਸੀ, ਕਹਿ ਤੂੰ ਮੈਂ ਉਦੋਂ ਇੱਧਰ ਮੁੜ ਆਈ ਸੀ, ਕਹਿ ਬਾਅਦ ਚ ਕਹਿ ਫਿਰ ਅਮਨ ਬਾਗੀ ਉਧਰ, ਕਹਿ ਕਹਿ ਭਈ ਉਧਰ ਕੱਲੀ ਜੀ ਕਾਹਤੋਂ ਬੋਲੀ ਜਾਂਦੀ ਸੀ ਤੂੰ, ਨਾਲੇ ਕਹਿ ਹੋਰ ਹੀ ਬਾਤ ਜੀ ਲੱਗਦੀ ਤੀ ਮੁੰਡੇ ਜੇ ਵਰਗੀ ਤੂੰ।
ਹਾਂ ਹਾਂ ਵੀ ਹਾਂ ਵੀ ਮੁੰਡਾ ਜਾਂ ਕੌਣ ਸੀ ਫਿਰ?
ਹਾਂ ਬੇਬੇ ਤੂੰ ਪੈਰੋਂ ਐ ਕੱਢੀ, ਤੂੰ ਫੜਾ ਸੋਟਾ ਨਾ ਮਾਰੀ ਕਿਤੇ ਮੇਰੇ ਵੀ ਗਾਲਾਂ ਪਵਾ ਦੇ।
ਠੀਕ ਆ, ਨਾ ਨਾ, ਹਿਸਾਬ ਜੇ ਨਾਲ ਪੁੱਛੂੰਗੀ ਮੈਂ ਉਹਨੂੰ।
ਹਾਂ ਤੈਨੂੰ ਪਤਾ ਮੇਰੇ ਤਾਂ ਨਾ ਉਤਲੀ ਧੜਕਣ ਉਤਰੇ ਹੇਠ, ਮੇਰੇ ਤਾਂ ਧੜਕਣ ਵਧੀ ਪਈ ਆ ਬਈ ਮੇਰੇ ਤਾਂ ਹੈਂ।
ਬਾਹਲਾ ਨਾ ਨਾਲੇ ਇੰਨਾ ਕਰ, ਕੋਈ ਨੀ ਮੈਂ ਕਰ ਲੂੰਗੀ ਗੱਲ ਉਹਦੇ ਨਾਲ, ਕਰ ਲੂੰ ਬਥੇਰਾ।
ਹੋਰ ਮੈਨੂੰ ਤਾਂ ਸਾਹ ਨੀ ਆਉਂਦਾ ਬੇਬੇ, ਮੈਂ ਆਖਾਂ ਐਵੇਂ ਪਾਸੇ ਕੁੱਟ ਜਾਣਗੇ ਇਹ।
ਪਾਣੀ ਪੂਣੀ ਪੀ ਲਾ, ਘਬਰਾਇਆ ਨਾ ਕਰ ਇੰਨਾ।
ਬਸ ਪੀ ਲੈ ਬੇਬੇ, ਪਿਆਈ ਜਾਂਦੀ ਆ, ਵਧੀਆ ਪਿਆਉਂਦੀ ਆ ਬੰਬੀ ਦਾ ਪਾਣੀ ਤਾਂ ਆਪਾਂ ਨੂੰ।
ਵਾਟਰ ਬਾਕਸ ਵਾਲਾ ਜਾਂ ਪੀ ਲਾ, ਆਰੋ ਦਾ ਪੀ ਲਾ, ਆਪਣੇ ਦਾ ਆਰੋ ਵੀ ਹੈਗਾ ਦੇਖ।
ਆਹੋ ਉਹੀ ਪਿਆਉਂਦੀ ਆ। ਮੈਨੂੰ ਪਿਆ ਤਾਂ ਬੇਬੇ ਪਿਆਈ ਜਾਂਦੀ ਆ, ਤੈਨੂੰ ਕਹੀ ਤੇ ਜਾਂਦੀ ਆ, ਵਧੀਆ ਪੁਣ ਪੁਣ ਪਿਆਉਂਦੀ ਆ, ਨਾਲੇ ਫਿਲਟਰ ਕਰ ਕਰ ਪਿਆਉਂਦੀ ਆ। ਆਪਾਂ ਨੂੰ ਤਾਂ ਸਾਰੇ ਟੱਬਰ ਦੀ ਅੱਖਾਂ 'ਚ ਮਿਰਚਾਂ ਪਾ ਰੱਖੀਆਂ ਨੇ।
ਚੱਲ ਕੋਈ ਨੀ, ਇੰਨਾ ਨਾ ਘਬਰਾਹਟ ਕਰ, ਮੈਂ ਕਰ ਲੂੰਗੀ ਗੱਲ ਕਮਲ ਨਾਲ।
ਚੱਲ ਤੂੰ ਗੱਲ ਕਰ ਲਾ, ਕਹੀ ਦੀ ਬਹਾਨੇ ਜਨਾ ਕਿਤੇ ਸਿੱਧਾ ਫਰਾ ਛੋਟਾ ਮਾਰੇ ਜਾ ਕੇ।
ਨਹੀਂ ਨਹੀਂ, ਹਿਸਾਬ ਜੇ ਨਾਲ ਪੁੱਛੂੰਗੀ
ਹਾਂ ਤੇਰਾ ਪਤਾ ਹੀ ਹੈ ਮੈਨੂੰ ਹਿਸਾਬ ਜਨਾ ਪੁੱਛਣ ਵਾਲੀ ਉਹਦੀ ਕਹਿ ਦੇਂਗੀ ਅਮਨ ਕਹਿੰਦੀ ਸੀਗੀ।
ਵੀ ਹੌਲੀ ਹੌਲੀ ਜੇ ਕੌਣ ਬੋਲਦਾ ਸੀਗਾ।
ਹਾਂ
ਠੀਕ ਆ, ਪਹਿਲਾਂ ਮੈਂ ਗਈ ਸੀਗੀ ਤੇ ਮੈਨੂੰ ਵੀ ਐਂ ਲੱਗਿਆ, ਫਿਰ ਅਮਨ ਗਈ ਸੀ।
ਹਾਏ ਬੇਬੇ, ਆ ਦੇਖ, ਆ ਦੇਖ, ਐ ਮਰਵਾਵੇਂਗੀ ਮੈਨੂੰ।
ਨਹੀਂ, ਫਿਰ ਵੀ ਤੂੰ ਉਹ ਤਾਂ ਮੁੜਿਆ ਹੀ, ਫਿਰ ਮੈਂ ਬਾਗੀ ਤੋਂ ਫਿਰ ਫਿਰ ਮੈਂ ਬਾਗੀ ਵੀ ਮੈਨੂੰ ਸ਼ੱਕ ਪਿਆ ਸੀ ਇਹ ਗੱਲ ਕੋਈ ਹੈਗੀ ਐ।
ਨਾ ਨਾ, ਊਂ ਪੁੱਛ ਲਈ, ਊਂ ਵਜ੍ਹਾ ਨਾ ਪੁੱਛੀ ਕਿਤੇ ਮੈਨੂੰ ਘਰੋਂ ਕਢਵਾ ਦੇ ਮੇਰਾ।
ਮੈਂ ਤਾਂ ਤੇਰਾ ਨਾਂ ਹੀ ਨੀ ਲੈਂਦੀ ਬਸ।
ਤੈਨੂੰ ਪਤਾ ਹੈ ਮੈਨੂੰ ਤਾਂ ਬੇਹਕੜਾ ਵਾਂਗੂ ਚੱਕਦੇ ਨੇ ਸਾਰਾ ਟੱਬਰ, ਮੈਂ ਤਾਂ ਕੰਮ ਵਾਲੀ ਹੋਈ ਆ ਤੁਹਾਡੀ।
ਮੈਂ ਤੇਰਾ ਮੈਂ ਮੇਰੀ ਗੱਲ ਸੁਣ, ਮੈਂ ਤੇਰਾ ਨਾਂ ਨਹੀਂ ਲੈਂਦੀ ਜਮਾਂ ਵੀ।
ਆਹੋ ਠੀਕ ਹੈ।
ਜਾ ਤੂੰ ਪਾਣੀ ਪੂਣੀ ਪੀ ਲੈ, ਕਿਵੇਂ ਸਾਹ ਸਾਹ ਹੋਈ ਪਈ ਐ।
ਮੈਂ ਤਾਂ ਬਸ ਪਾਣੀ ਪੀਣੀ ਹੈਗੀ, ਪਾਣੀ ਨੀ, ਮੈਂ ਤਾਂ ਬਿੰਦ ਪੈਣੀ ਆ, ਪਹਿਲਾਂ ਢੂਹੀ ਸਿੱਧੀ ਕਰਦੀ ਆ, ਬਾਅਦ ਚ ਦੇਖੀ ਜਾਊ।
ਜਾ ਪੈ ਜਾ, ਪੈ ਜਾ, ਪੈ ਜਾ। ਦੱਸ ਇਹੋ ਜਿਹਾ ਕਿਹੜਾ ਉਹਨੂੰ ਮਿਲ ਗਿਆ, ਕਿਹਦੇ ਨਾਲ ਗੱਲਾਂ ਮਾਰਦੀ ਵੇਖ ਲਈ ਇਹਨੇ, ਇੰਨਾ ਘਬਰਾਹਟ ਹੋਇਆ ਪਿਆ ਇਹਨੂੰ। ਲੱਗਦੀ ਤਾਂ ਹੈ ਨਹੀਂ ਇਹੋ ਜਿਹੀ ਕਾਮਲ, ਗੱਲ ਕੀ ਹੋਈ? ਚੱਲ ਕਰੂੰਗੀ ਗੱਲ ਉਹਦੇ ਨਾਲ। ਕੌਣ ਸੀ ਕੁੜੇ?
ਹੈਲੋ। ਹਾਂ ਨੀ, ਮਰਵਾਤਾ ਅੱਜ ਤਾਂ ਮੈਨੂੰ, ਤੈਨੂੰ ਐ ਪਤਾ ਮੈਂ ਤੈਨੂੰ ਬਹੁਤ ਵਾਰੀ ਕਹਿਤਾ। ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਸਾਡੇ ਘਰਦਿਆਂ ਨੂੰ ਸ਼ੱਕ ਪੈ ਗਿਆ ਹੁੰਦਾ ਗਾ। ਦੋਹੇ ਜਾਣੀਆਂ ਗੱਲਾਂ ਕਰੀ ਜਾਂਦੀਆਂ ਸੀਗੀਆਂ ਤੇ ਜਦੋਂ ਮੈਂ ਕੋਲ ਦੀ ਲੰਘੀ, ਮੇਰੇ ਕਿੰਨੀ ਕੌੜ ਕੌੜ ਵੇਖਦੀਆਂ ਸੀ। ਨਾ ਮੇਰੇ ਕੋਲ ਹੁਣ ਕੋਈ ਪੈਸੇ ਨਹੀਂ, ਕੋਈ ਨਾ ਜਿਹੜਾ ਪੰਜ ਹਜ਼ਾਰ ਰੁਪਈਆ ਮੈਂ ਤੈਨੂੰ ਫੜਾ ਦੂੰਗੀ ਲੰਘਦੇ ਟੱਪਦੇ ਨੂੰ, ਠੀਕ ਆ? ਹਾਂ, ਤੇ ਬਾਕੀ ਨਾ ਐਵੇਂ ਬਹੁਤੇ ਫੋਨ ਨਾ ਲਾਇਆ ਕਰ, ਨਾਲੇ ਬਿਨ ਦੱਸੇ ਮੈਨੂੰ ਘਰੇ ਨਾ ਆਇਆ ਕਰ। ਹਾਂ, ਮੈਨੂੰ ਲੱਗਦਾ ਬੇਬੇ ਹੁਣਾਂ ਨੂੰ ਸ਼ੱਕ ਪੈ ਗਿਆ, ਉਹ ਸਾਡੀ ਵੱਡੀ ਨੇ ਨਾ ਸਾਰਾ ਕੁਝ ਚੋਤਾ ਜਾ ਕੇ।
ਕਿਹਦਾ ਫੋਨ ਸੀ?
ਉਹ ਉਹ ਤਾਂ ਮੇਰੀ ਸਹੇਲੀ ਦਾ ਸੀ ਬੇਬੇ।
ਆਹੋ ਸਹੇਲੀ ਦਾ ਸੀ। ਮੈਨੂੰ ਐ ਵੀ ਸੁਣਿਆ ਵੀ ਤੂੰ ਸ਼ੱਕ ਪਤਾ ਐ ਕਰਤਾ, ਆਹ ਗੱਲਾਂ ਕੁੜੀ ਨੂੰ ਥੋੜੀ ਕਹੀਆਂ ਜਾਂਦੀਆਂ ਹੁੰਦੀਆਂ।
ਓਹੋ ਨਹੀਂ ਬੇਬੇ, ਉਹ ਤਾਂ ਐਵੇਂ ਨਾ ਤੂੰ ਉਹ ਕਰਿਆ ਕਰ, ਇਹ ਤਾਂ ਉਹਦੇ ਸੱਸ ਨੂੰਹਾਂ ਦੀ ਗੱਲ ਸੀ, ਉਹ ਕਹਿੰਦੀ ਵੀ ਕੋਈ ਗੱਲ ਹੋ ਗਈ ਸੀ ਉਹਨਾਂ ਦੇ ਘਰੇ, ਉਹਦੀ ਗੱਲ ਕਰੀ ਜਾਂਦੀਆਂ ਸੀਗੀਆਂ।
ਆਹੋ। ਅੱਛਾ, ਮੇਰੀ ਗੱਲ ਸੁਣ ਲੈ, ਸਾਡੇ ਨਾ ਤੇਰੇ ਸਹੁਰੇ ਦਾ ਨਾਂ ਚੱਲਦਾ, ਇੱਜ਼ਤਦਾਰ ਬੰਦੇ ਆ, ਉਹੀ ਨਹੀਂ ਹੈਗੇ ਅਸੀਂ। ਤੇ ਇਹੀ ਜਿਹੀ ਗੱਲ ਜੇ ਕੋਈ ਕਰਤੀ ਨਾ, ਫਿਰ ਤੂੰ ਹਿਸਾਬ ਲਾ ਲਈ।
ਲੈ ਬੇਬੇ, ਤੈਨੂੰ ਮੈਂ ਇਹੋ ਜਿਹੀ ਲੱਗਦੀ ਆ? ਆਹ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਤੂੰ? ਇਹ ਤਾਂ ਮੇਰੀ ਸਹੇਲੀ ਦਾ ਫੋਨ ਸੀ, ਤੂੰ ਦੇਖ ਲੈ ਚਾਹੇ ਲਾ ਕੇ।
ਅਹ ਜਦੋਂ ਤੂੰ ਗੱਲਾਂ ਕਰੀਆਂ ਸੀ ਨਾ ਬਾਹਰ, ਤੇ ਮੈਂ ਉੱਧਰ ਗਈ ਸੀਗੀ।
ਬਾ ਬਾਹਰ ਕਿੱਥੇ ਬੇਬੇ?
ਗਈ ਨਹੀਂ ਸੀ ਤੂੰ ਬਾਹਰ ਜਿੱਥੇ ਗੱਲਾਂ ਕਰਕੇ ਆਈ ਉਹਦੇ ਨਾਲ?
ਕਿਹਦੇ ਨਾਲ?
ਕਿਸੇ ਨਾਲ ਤਾਂ ਕਰਕੇ ਹੀ ਆਈ ਐ, ਮੈਨੂੰ ਗੁਰ ਗੁਰ ਸੁਣਦੀ ਸੀ ਤੁਹਾਡੀ। ਮੈਂ ਉਹਦੀ ਮੁੜਾਈ, ਮੈਂ ਕਿਹਾ ਕੋਈ ਨੀ ਘਰੇ ਤਾਂ ਆਊਗੀ, ਉਦੋਂ ਗੱਲ ਕਰੂੰ ਮੈਂ।
ਮੈਂ ਤਾਂ ਬੇਬੇ ਅਮਨ ਦੀਦੀ ਮੈਨੂੰ ਤਾਂ ਉਧਰੋਂ ਲੈ ਕੇ ਆਈ, ਮੈਂ ਤਾਂ ਬਾੜੇ ਚ ਉਹ ਕਰਦੀ ਸੀ, ਪਾਥੀਆਂ ਥੱਲੀ ਜਾਂਦੀ ਸੀ ਮੈਂ ਕਿਹਦੇ।
ਹਾਂ, ਬਾੜੇ 'ਚ ਹੀ ਸੁਣਦੀਆਂ ਸੀ ਤੁਹਾਡੀ ਆਵਾਜ਼ ਮੈਨੂੰ।
ਉਹ ਤਾਂ ਫਿਰ ਅਮਨ ਦੀਦੀ ਲਵੇ ਸੀ ਮੈਂ। ਤੂੰ ਤਾਂ ਬੇਬੇ ਐਵੇਂ ਹੀ ਮਾਰੀ ਜਾਂਦੀ ਆ, ਮੈਂ ਕਿਹਦੇ ਨਾਲ ਬੋਲਣਾ ਭਲਾ?
ਅਮਨ ਕਦੋਂ ਸੀਗੀ ਉੱਥੇ?
ਅਮਨ ਤਾਂ ਹੈਗੀ ਸੀ, ਹੋਰ ਕੌਣ ਸੀ?
ਕੱਲੀ ਸੀਗੀ ਤੂੰ, ਪਰ ਬਾਜਾਂ ਦੋ ਜਣਿਆਂ ਦੇ ਬੋਲਦਿਆਂ ਦੀ ਸੁਣਦੀ ਸੀਗੀ ਮੈਨੂੰ।
ਉਹ ਐਵੇਂ ਬੇਬੇ, ਤੈਨੂੰ ਮੈਂ ਤਾਂ ਗਾਣੇ ਗਾਈ ਜਾਂਦੀ ਹੋਊਂਗੀ, ਤੈਨੂੰ ਐਵੇਂ ਭੁਲੇਖਾ ਪੈ ਗਿਆ।
ਆਹੋ, ਗਾਣੇ ਗਾਈ ਜਾਂਦੀ ਸੀ, ਜਾ ਕੇ ਬਾੜਾਂ 'ਚ ਗਾਣੇ ਗਾਏ ਜਾਂਦੇ ਹੁੰਦੇ ਐ।
ਲੈ ਹੁਣ ਮੈਂ ਨਾਲੇ ਪਾਥੀਆਂ ਥੱਲੀ ਗਈ, ਨਾਲੇ ਮੈਂ ਗੁਣ ਗੁਣ ਕਰੀ ਗਈ। ਤੂੰ ਤਾਂ ਐਵੇਂ ਹੀ, ਹੋਰ ਸੁਣਾ ਨਾਲੇ, ਐਂ ਕਾਹਤੋਂ ਭੜਕੀ ਜੀ ਫਿਰਦੀ ਆਂ ਅੱਜ?
ਭੜਕਣਾ ਹੀ, ਗੱਲਾਂ ਹੀ ਇਹੋ ਜਿਹੀਆਂ ਕਰਦੇ ਹੋ ਤੁਸੀਂ। ਕੱਲ ਦੇ ਜਵਾਕ ਸਾਨੂੰ ਐਂ ਚਾਰਦੇ ਹੋ ਹੈਂ, ਸਾਨੂੰ ਪਤਾ ਨਹੀਂ ਇਹ ਜਿਹੜੀਆਂ ਗੱਲਾਂ ਤੁਹਾਡੇ ਢਿੱਡ 'ਚ ਨੇ ਨਾ, ਸਾਡੇ ਨਾਂ 'ਚ ਪਈਆਂ ਨੇ।
ਲੈ ਬੇਬੇ।
ਤੇ ਆਹ ਵਾਲ ਜਿਹੜੇ ਚਿੱਟੇ ਹੋਏ ਆ, ਧੁੱਪ 'ਚ ਬਹਿ ਕੇ ਨਹੀਂ ਹੋਏ ਮੇਰੇ ਪੁੱਤ।
ਬੇਬੇ, ਹੁਣ ਤੇਰੇ ਕਹਿਣ ਦਾ ਕੀ ਮਤਲਬ ਆ?
ਮਤਲਬ ਹੈ ਕਿ ਮੈਂ ਆਪ- ਅਸੀਂ ਇੱਜ਼ਤਦਾਰ ਬੰਦੇ ਆ ਭਾਈ, ਤੇ ਸਿਆਣੀ ਬਣ ਕੇ ਰਹਿ।
ਉਹ ਅਮਨ ਅਮਨ ਦੇਖ ਲੈ, ਮਜਾਲ ਹੈ ਕਿਤੇ ਵਗ ਜੇ ਮੈਨੂੰ ਦੱਸੇ ਬਗੈਰ।
ਤੇ ਬੇਬੇ ਮੈਂ ਕਿੱਥੇ ਬਾਗੀ ਪਿੰਡ ਦੱਸੇ?
ਤੂੰ ਬਾੜਾਂ 'ਚ ਗਈ, ਕਿਉਂ ਗਈ?
ਕੰਮ ਨਹੀਂ ਕਰਨੇ ਬੇਬੇ?
ਤੂੰ ਜਦੋਂ ਤੇਥੋਂ ਵੱਡੀ ਹੈਗੀ ਉਹ ਆਪੇ ਕਰੂਗੀ ਬਾੜਾਂ ਦੇ ਕੰਮ, ਤਾਂ ਇੱਕ ਤੂੰ ਕੀ ਲੈਣਾਗਾ ਕਰਕੇ?
ਚੱਲ ਚੰਗਾ ਬੇਬੇ, ਮੈਂ
ਘਰ ਘਰ ਦਾ ਕਰ ਲਿਆ ਕਰ, ਇੰਨੇ ਹੀ ਬਹੁਤ ਹੈ।
ਆਪਣਾ ਘਰ ਆ ਬੇਬੇ, ਹੁਣ ਜੇ ਮੈਂ ਅੱਜ ਨਹੀਂ ਕੰਮ ਕਰਨ ਸਿੱਖੂੰਗੀ ਫਿਰ ਮੈਂ ਕਦੋਂ ਸਿੱਖੂੰਗੀ? ਪਹਿਲਾਂ ਮੈਨੂੰ ਇਹ ਦੱਸਣਾ, ਤੇਰੇ ਤੋਂ ਕੰਮ ਕਰਾਵਾਂਗੇ ਅਸੀਂ? ਤੇਰੇ ਘਰੇ ਦੋ ਨੂੰਹਾਂ ਹੋਣ, ਤੂੰ ਕੰਮ ਕਰਦੀ ਚੰਗੀ ਲੱਗਦੀ ਆ?
ਮੈਂ ਤਾਂ ਕਰਦੀ ਨਹੀਂ, ਮੈਨੂੰ ਤਾਂ ਜਿੱਦਾਂ ਦੀ ਵੱਡੀ ਆਈ ਉਹ ਹੱਥ ਹੀ ਨੀ ਲਾਉਣ ਦਿੰਦੀ। ਤੇਰੀ ਗੱਲ ਹੈ, ਤੂੰ ਲ- ਕੱਲੀ ਕਿਉਂ ਗਈ? ਮੈਂ ਤਾਂ ਗੱਲ ਇਹ ਕਰਦੀ ਆ।
ਚੱਲ ਬੇਬੇ ਕੋਈ ਨਾ, ਮੈਂ ਅੱਗੇ ਤੋਂ ਨਹੀਂ ਜਾਂਦੀ।
ਅੱਗੇ ਤੋਂ ਨਹੀਂ ਜਾਂਦੀ। ਮੈਨੂੰ ਤਾਂ ਅੱਜ ਦਾ ਹੀ ਗੁੱਸਾ ਆਇਆ, ਹਜੇ ਕਹਿੰਦੀ ਅੱਗੇ ਤੋਂ। ਅੱਗੇ ਤੋਂ ਤੂੰ ਜਾ ਕੇ ਦਿਖਾਈ, ਫਿਰ ਇੱਥੇ ਬਹੁਤ ਕੁਝ ਹੋ ਜਾਊਗਾ।
ਲੈ ਐਵੇਂ ਕਮਲੀਆਂ ਹੀ ਮਾਰੀ ਜਾਂਦੀ ਆ ਬੇਬੇ ਤੂੰ ਤਾਂ।
ਆਹੋ, ਮੈਂ ਤਾਂ ਕਮਲੀਆਂ ਮਾਰਦੀ ਆ, ਮੇਰਾ ਦਿਮਾਗ ਹਿੱਲਿਆ ਹੋਇਆ ਨਾ।
ਦੱਸ। ਨਾ ਬੇਬੇ, ਮੈਂ ਕਦੋਂ ਕਿਹਾਗਾ? ਮੈਂ ਤਾਂ ਊਂ ਕਿਹਾ ਵੀ ਚੱਲ ਮੈਂ ਨਹੀਂ ਜਾਂਦੀ, ਤੂੰ ਗੁੱਸਾ ਛੱਡ ਦੇ, ਮੈਂ ਇੱਧਰ ਇੱਧਰ ਰਹਿ ਲਿਆ ਕਰੂੰ ਕੋਈ ਨਾ।
ਜੇ ਕੋਈ ਗੱਲ ਉਨੀ ਇੱਕ ਨਿਕਲਿਆ ਹੀ ਨਾ ਤੇਰੇ 'ਚ, ਫਿਰ ਤੂੰ ਹਿਸਾਬ ਲਾ ਲਈ ਤੇਰੇ ਨਾਲ ਬਣੂਗਾ ਕੀ।
ਬੇਬੇ ਮੈਂ ਤੁਹਾਡੀ ਇੱਜ਼ਤ ਰੱਖ ਕੇ ਇਸ ਘਰੇ ਰਹਿ ਰਹੀ ਆ, ਮੈਨੂੰ ਐਸੀ ਵੈਸੀ ਨਾ ਸਮਝ।
ਹਾਂ, ਮੈਂ ਮੁੰਡੇ ਨੂੰ ਦੱਸ ਦੂੰ, ਅੱਜ ਤਾਂ ਮੈਂ ਨਹੀਂ ਦੱਸਦੀ।
ਲੈ ਬੇਬੇ ਐਵੇਂ ਕਾਹਤੋਂ ਕਰੀ ਜਾਂਦੀ ਆ?
ਜੇ ਕੋਈ ਗੱਲ ਹੋ ਗਈ ਨਾ।
ਮੁੰਡੇ ਨੂੰ ਕੀ ਦੱਸਣਾਗਾ? ਮੈਂ ਤੈਨੂੰ ਕਿਹਾ ਮੈਂ ਤਾਂ ਬਾੜੇ 'ਚ ਪਾਥੀਆਂ ਥੱਲਣ ਗਈ ਸੀ। ਹਾਂ ਮੈਂ ਗਾਣੇ ਗਾਈ ਜਾਂਦੀ ਸੀ ਜਾਂ ਮੈਨੂੰ ਅਮਨ ਦੀਦੀ ਨਾਲ ਬੋਲਦੀ ਸੀ ਮੈਂ। ਅਹ, ਨਹੀਂ ਬੇਬੇ, ਆਹ ਜਿਹੜੀਆਂ ਗੱਲਾਂ ਤੂੰ ਸੋਚਦੀ ਆ ਇਹੋ ਜਿਹਾ ਕੁਛ ਨਹੀਂ ਹੈਗਾ।
ਅੱਗੇ ਤੋਂ ਨਾ ਬਾੜੇ 'ਚ ਜਾਣਾ ਤੇਰਾ ਬੰਦ ਹੈ, ਠੀਕ ਹੈ? ਅਸੀਂ ਜਾਈਏ, ਉਹ ਵੱਡੀ ਜਾਵੇ, ਅਮਨ ਨਾ ਜਾਵੇ, ਮੈਂ ਜਾਵਾਂ, ਤੈਨੂੰ ਕੋਈ ਲੋੜ ਨਹੀਂ ਪੈਂਦੀ ਜਾਣ ਦੀ। ਅਸੀਂ ਆਪੇ ਕਰਾਂਗੇ, ਤੂੰ ਘਰ ਦਾ ਸਾਂਭ ਲਿਆ ਕਰ।
ਉਹ ਚੰਗਾ ਮਾਂ ਮੇਰੀ, ਮੈਂ ਨਹੀਂ ਜਾਂਦੀ, ਹੁਣ ਤਾਂ ਠੰਡੀ ਹੋ ਜਾ।
ਹਾਂ, ਕੋਈ ਨੀ, ਮੈਂ ਤਾਂ ਠੰਡੀ ਸੀਗੀ, ਗਰਮ ਕੀਤਾ ਤਾਂ ਤੈਂ ਕੀਤਾ, ਮੈਂ ਠੰਡੀ ਹੋਈ ਸੀ।
ਲੈ ਬੇਬੇ ਮੈਂ ਕੀ ਹੁਣ ਤੈਨੂੰ ਤੱਤੇ ਪਾਣੀ ਚੋਂ ਕਰਤਾ ਵੀ ਮੈਂ ਤੈਨੂੰ ਗਰਮ ਕਰਤਾ?
ਹਾਂ ਬਸ।
ਆਏ ਹੱਸ ਪਾ ਹੁਣ ਤਾਂ ਕਾਹਤੋਂ ਕਰਦੀ ਆ?
ਕਿਉਂ ਆਏ ਨੀ ਮੈਨੂੰ ਆ, ਹੁਣ ਨੀ ਮੈਨੂੰ ਹਾਸੀ ਆਉਂਦੀ ਹੈਗੀ।
ਆ ਹਾਏ ਤੈਨੂੰ ਹੁਣ ਵੀ ਗੁੱਸਾ ਮੇਰੇ ਨਾਲ?
ਹਾਂ, ਇਹ ਤਾਂ ਮਸਾਂ ਹੀ ਉਤਰੂਗਾ ਮੇਰਾ ਗੁੱਸਾ।
ਲੈ
ਅਮਨ ਨੂੰ ਪੁੱਛ ਲਈ ਵੀ ਕਹੇ ਜੀ ਬੁੜੀ।
ਉਹ ਤੂੰ ਤਾਂ ਕਹਿ ਦਿੰਦੀ ਤੁਸੀਂ ਤਾਂ ਮੇਰੀਆਂ ਧੀਆਂ ਗੀਆਂ।
ਉਹ ਤਾਂ ਹੈਗੀਆਂ ਹੀ ਆ, ਆਪਦੀਆਂ ਕਹਿੰਦੇ ਹੁੰਦੇ ਪਰਾਈਆਂ, ਪਰਾਈਆਂ ਆਪਦੀਆਂ, ਪਰ ਉਹੀ ਗੱਲ ਬਣਦੀਆਂ ਨੀ ਤੁਸੀਂ।
ਤੇ ਫਿਰ ਲੈ ਬੇਬੇ ਮੈਂ ਕਦੇ ਭਲਾ ਤੇਰੇ ਨਾਲ ਫਰਕ ਰੱਖਿਆ? ਤੂੰ ਹੀ ਅੱਜ ਮੇਰੇ ਨਾਲ ਆਹ ਦੇਖ ਲਾ ਕੀ ਕੁਛ ਜਿਹਾ ਕਰੀ ਜਾਂਦੀ ਆ, ਪਤਾ ਨੀ ਅੱਜ ਤੇਰੇ ਕਿਹਨੇ ਕੰਜਰੀ ਨੇ ਕੰਨ ਭਰਤੇ ਬੇਬੇ।
ਹਾਂ ਕੰਜਰੀ ਨੇ, ਮੈਂ ਤਾਂ ਅੱਖੀਂ ਦੇਖ ਕੇ ਆਈ ਆ, ਕੌਣ ਭਰੂ ਕੰਨ ਮੇਰੇ?
ਜੇ ਬੇਬੇ ਤੂੰ ਮੈਨੂੰ ਅੱਖੀ ਦੇਖਿਆ ਹੁੰਦਾ, ਤੂੰ ਨਾ ਮੇਰੀ ਉੱਥੇ ਹੀ ਗੁੱਤਨੀ ਪੱਟਦੀ। ਮੈਨੂੰ ਪਤਾ ਤੈਨੂੰ ਕਿਸੇ ਨੇ ਭੜਕਾਇਆ ਗਾ।
ਨਾ ਮੈਨੂੰ ਫਿਰ ਗੁੱਸਾ ਚੜ ਗਿਆ, ਮੈਂ ਕਿਹਾ ਘਰੇ ਤਾਂ ਆਊਗੀ ਉਦੋਂ ਗੱਲ ਕਰੂੰ।
ਨਹੀਂ ਬੇਬੇ ਤੈਨੂੰ ਐਵੇਂ ਭੁਲੇਖਾ ਪੈ ਗਿਆ, ਉਹ ਮੈਂ ਨਹੀਂ ਸੀ, ਆਪਣੀ ਗੁਆਂਢਣ ਹੋਊਗੀ, ਇਕੱਠਾ ਤਾਂ ਬਾੜਾ।
ਤੇਰੇ ਬਾਜ ਦੀ ਪਛਾਣ ਨੀ ਮੈਨੂੰ।
ਫਿਰ ਮੈਂ ਤਾਂ ਬੇਬੇ ਗਾਣੇ ਗਾਉਂਦੀ ਸੀ, ਤੂੰ ਹੁਣ ਬਸ ਉਹ ਗੱਲਾਂ ਤੇ ਮਿੱਟੀ ਪਾ ਦੇ ਬੇਬੇ।
ਗਾਣੇ ਗਾਉਂਦੀ ਸੀ। ਚੱਲ ਕੋਈ ਨੀ, ਅੱਜ ਤਾਂ ਮੈਂ ਮਿੱਟੀ ਪਾ ਦੂੰ, ਗਾਹਾਂ ਨੂੰ ਨਾ ਸੋਚ ਸਮਝ ਕੇ ਕੰਮ ਕਰੀ ਜੇ।
ਹਾਂ
ਪਹਿਲੀ ਗੱਲ ਤਾਂ ਬਾੜੇ 'ਚ ਜਾਣਾ ਨੀ।
ਮੈਂ ਨਹੀਂ ਜਾਂਦੀ। ਹੁਣ ਐਵੇਂ ਨਾ ਤੇਰੇ ਪੁੱਤ ਨੂੰ ਕੁਛ ਕਹਿ ਦੀ, ਕਿਤੇ ਮੇਰਾ ਢੂਕਣਾ ਤੜਾ ਦੇ।
ਬਸ। ਨਾ, ਅੱਜ ਤਾਂ ਮੈਂ ਨਹੀਂ ਰੱਖੂੰਗੀ ਆਪਦੇ ਕੋਲੇ ਇਹ ਗੱਲ, ਆਪਦੇ ਢਿੱਡ 'ਚ ਰੱਖੂ, ਗਾਹਾਂ ਨੂੰ ਮੌਕਾ ਨਾ ਦੇਈਂ ਮੈਨੂੰ, ਠੀਕ ਹੈ?
ਹਾਂ ਬੇਬੇ, ਮੈਂ ਹੁਣ ਵੀ ਨਹੀਂ ਮੌਕਾ, ਮੈਂ ਤੈਨੂੰ ਕਹੀ ਜਾਂਦੀ ਆ ਵੀ ਤੈਨੂੰ ਗਲਤਫਹਿਮੀ ਹੋ ਗਈ, ਜਿਹੜੀ ਤੇਰੀ ਸੋਚ ਆ ਇਹੋ ਜਿਹਾ ਕੁਛ ਨਹੀਂ ਹੈਗਾ ਬੇਬੇ।
ਚੱਲ ਚੰਗਾ, ਚੱਲ ਐਤਕੀ ਤਾਂ ਮੈਂ ਸੋਚ ਲੂੰਗੀ, ਮੈਨੂੰ ਗਲਤਫਹਿਮੀ ਹੋ ਗਈ, ਦੋ ਜਾਣੀਆਂ ਬਾੜੇ 'ਚ ਗੱਲਾਂ ਕਰਦੀਆਂ, ਮੈਨੂੰ ਸ਼ੱਕ ਪੈ ਗਿਆ, ਠੀਕ ਹੈ?
ਹਾਂ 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 ਆ ਜਿਹੜੀਆਂ ਤੇਰੇ ਕੰਨ ਭਰਦੀਆਂ ਨੇ ਨਾ, ਇਹ ਆਪਾਂ ਨੂੰ ਤੜਾ ਦੇਣਗੀਆਂ, ਕਿਸੇ ਦਾ ਕੁਛ ਨਹੀਂ ਜਾਣਾ।
ਅੱਗੇ ਤੋਂ ਕੰਨ ਤਾਂ ਮੇਰੇ ਕਿਸੇ ਨੇ ਨੀ ਭਰੇ, ਕਿਸੇ ਕੰਜਰੀ ਨੇ। ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਬਾਰ-ਬਾਰ ਇਹੀ ਗੱਲ ਕਹਿਣੀ ਆ, ਹੁਣ ਦੂਜੀ ਤੀਜੀ ਵਾਰ ਹੁਣ ਕਹਿਤਾ, ਬਾੜੇ 'ਚ ਤੂੰ ਜਾਣਾ ਨਹੀਂ, ਬਸ।
ਮੈਂ ਨਹੀਂ ਜਾਂਦੀ ਮੇਰੀ ਮਾਂ, ਨਹੀਂ ਜਾਂਦੀ।
ਬਸ। ਹਾਂ,
ਕਿੱਧਰ ਜਾਂਦੀ ਆ? ਬਹਿ ਜਾ ਉਰੇ, ਮੈਂ ਚਾਹ ਲਿਆਉਣੀ ਆ।
ਨਾ, ਮੈਂ ਤਾਂ ਚਾਹ ਪੀ ਪੀ ਅੱਕ ਗਈ ਆ, ਗਰਮੀ ਬਹੁਤ ਚੜੀ ਪਈ ਆ ਇਸੇ ਗੱਲ ਦੀ ਮੈਨੂੰ।
ਨਿੰਬੂ ਪਾਣੀ ਬਣਾ ਦਾਂ?
ਨਾ ਨਾ, ਕਾਸੇ ਦੀ ਲੋੜ ਨੀ, ਮੈਨੂੰ ਜਾਣ ਦੇ।
ਲੈ ਆਹੋ, ਵੱਡੀ ਲਵੇ ਬਹਿ ਜਾ, ਮੇਰੇ ਲਵੇ ਕਾਹਨੂੰ ਚੰਗਾ ਲੱਗਦਾ ਤੈਨੂੰ ਬਹਿਣਾ। ਕੋਈ ਨਾ ਬੇਬੇ, ਕਰ ਲੈ ਜਿੰਨੀਆਂ ਤੇਥੋਂ ਵੀ ਹੁੰਦੀਆਂ ਨੇਗੀਆਂ, ਪਰ ਜਿਵੇਂ ਤੂੰ ਮੈਨੂੰ ਸਮਝਦੀ ਆ ਨਾ, ਮੈਂ ਉਹੋ ਜਿਹੀ ਨਹੀਂ ਹੈਗੀ, ਤੈਨੂੰ ਵੀ ਲੱਗ ਜੂ ਪਤਾ। ਕੋਈ ਨਾ। ਲੈ ਮੈਂ ਤਾਂ ਸੱਚੀ ਸੀ ਵੀ ਹਾਂ ਇਹਨਾਂ ਨੂੰ ਸ਼ੱਕ ਹੋ ਗਿਆ, ਹੁਣ ਤਾਂ ਮੇਰਾ ਸ਼ੱਕ ਵੀ ਯਕੀਨ 'ਚ ਬਦਲ ਗਿਆ। ਹੁਣ ਤਾਂ ਬੇਬੇ ਵੀ ਮੈਨੂੰ ਸ- ਦੱਸੂਗੀ ਸਾਰਾ ਕੁਛ। ਮੈਂ ਕਰਨ ਦੇ ਮੈਨੂੰ ਗੱਗੂ ਨੂੰ ਫੋਨ। ਹੈਲੋ, ਮਰਵਾਤਾ ਕੰਜਰਾ ਮੈਨੂੰ ਤਾਂ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ ਵੀ ਇਹਨਾਂ ਨੂੰ ਸ਼ੱਕ ਪੈ ਗਿਆ। ਹਾਂ, ਹੁਣ ਨਾ ਮੈਨੂੰ ਦਿਨੇ ਮਿਲਣ ਦੀ ਕੋਸ਼ਿਸ਼ ਨਾ ਕਰੀ, ਅੱਜ ਦੀ ਰਾਤ ਨਾ ਆਪਣੀ ਲਾਸਟ ਮੁਲਾਕਾਤ ਹੋਊਗੀ, ਉਦੋਂ ਮੁੜ ਕੇ ਕਦੇ ਮੈਨੂੰ ਉਰੇ ਦੇਖਣਾ ਜਾਈ, ਤੇਰਾ ਕੁਛ ਨਹੀਂ ਜਾਣਾ, ਤੂੰ ਮੈਨੂੰ ਘਰੋਂ ਕਢਵਾ ਦੇਂਗਾ। ਠੀਕ ਆ, ਹੁਣ ਦੁਬਾਰੇ ਮੇਰੇ ਨੰਬਰ ਤੇ ਫੋਨ ਨਾ ਲਾਈਂ, ਤੈਨੂੰ ਮੈਂ ਆਪੇ ਫੋਨ ਲਾਉਂਗੀ। ਲੈ ਮੈਂ ਵੀ ਕੰਮ ਕਰਾਂ।
ਪਤਾ ਨਹੀਂ ਕੀ ਕਹੂਗਾ ਕੀ ਨਾ। ਆ ਗਏ ਤੁਸੀਂ?
ਆਏ ਹਾਏ, ਉਹ ਮੈਂ ਤਾਂ ਆ ਗਿਆ। ਅੱਜ ਕਿਵੇਂ ਤਿਆਰ ਤੁਰ ਹੋਈ ਬੈਠੀ ਆ? ਆਏ ਹਾਏ, ਆਏ ਤਿਆਰ ਹੋ ਕੇ ਰਹਿ, ਜਦੋਂ ਖੇਤੋਂ ਬੰਦਾ ਥੱਕਿਆ ਥੁੱਕਿਆ ਆਵੇ ਨਾ, ਬੰਦੇ ਦੀ ਥੱਕ ਜੀ ਉਤਰ ਜਾਂਦੀ ਦੇਖ ਕੇ।
ਤਿਆਰ ਹੋਣ ਨੂੰ ਦੱਸ, ਮੈਂ ਤਾਂ ਕਿਵੇਂ ਉੱਤਰ ਜਾਂਦਾ, ਉਧਰ ਉਹ ਤਾਰੀ ਜਾਂਦੀ ਹੈ
ਹੋਰ ਕੋਈ ਗੱਲ ਨੀ, ਸਾਰਾ ਕੰਮ ਚੱਲ ਉਹ ਚੱਲੀ ਜਾਣਾ ਇਹ ਕੰਮ, ਹੁਣ ਸਾਰੇ ਥੱਕ ਲਾਉਣੀ ਹੈ, ਕਿਸੇ ਨੇ ਕਿਸੇ ਨੇ ਲਾਉਣੀ ਹੈ।
ਇੰਨੀ।
ਹੈਂ, ਹੁਣ ਬੰਦਾ ਅਗਰ ਆਰਾਮ ਤੇ ਕਰੂਗਾ।
ਹਾਂਜੀ ਹਾਂਜੀ, ਗੱਲ ਸੁਣੋ ਮੇਰੀ, ਆਪਣੀ ਤਾਂ ਨਾ ਬੜੀ ਮਾੜੀ ਚੁਆਇਸ ਨਿਕਲੀ, ਜਿੰਨੀ ਵੀ ਕਹਦੇ ਉਨੀ ਹੀ ਮਾੜੀ ਨਿਕਲੀ ਆਪਣੀ ਚੁਆਇਸ ਤਾਂ।
ਹਾਂ ਤੇਰੀ ਗੱਲ- ਕਦੇ ਕਦੇ ਤਾਂ ਮੈਨੂੰ ਵੀ ਲੱਗਦਾ ਵੀ ਮੇਰੀ ਚੁਆਇਸ ਮਾੜੀ ਨਿਕਲੀ।
ਕਿਵੇਂ
ਨਹੀਂ, ਕਦੇ ਕਦੇ ਹੀ ਲੱਗਦਾ ਵੀ ਚੁਆਇਸ ਮੇਰੀ ਮਾੜੀ ਨਿਕਲੀ।
ਮਾੜੀ ਨਿਕਲੀ? ਤੈਨੂੰ ਵੀ ਪਤਾ ਲੱਗ ਗਿਆ
ਹਮ, ਕਿਹਦਾ?
ਵੀ ਸਾਡੀ ਚੁਆਇਸ ਮਾੜੀ ਨਿਕਲੀ?
ਸੋਡੀ ਕਿਉਂ ਮਾੜੀ ਨਿਕਲੀ? ਭਾਵੇਂ ਚੰਗਾ ਵਾਲਾ ਤਾਂ ਹੈਗਾ ਮੈਂ, ਹੈਂ ਕਮਾਲ ਕਰੀ ਚੁਆਇਸ, ਮੈਨੂੰ ਸਾਰਾ ਕੁਝ ਖਾਣ ਨੂੰ ਹੈ, ਜ਼ਮੀਨ ਹੈ, ਸਾਰਾ ਕੁਝ ਤਾਂ ਹੈਗਾ। ਚੁਆਇਸ ਕਿਵੇਂ?
ਸਰ
ਕੀ ਗੱਲ ਹੋ ਗਈ? ਤਲਾਕ ਤਲੂਕ ਦੇਣਾ ਮੈਨੂੰ?
ਨਾ ਨਾ, ਮੈਂ ਕਾਹਨੂੰ ਤਲਾਕ ਦੇਣਾ ਹੈ?
ਹੋਰ
ਤਲਾਕ ਤਾਂ ਹੁਣ ਉਧਰ ਹੋਣਗੇ, ਇੱਧਰ ਆਪਣੇ।
ਫਿਰ ਹੋਰ ਕੀ ਕਹੀ ਨਾ ਕਿੱਧਰ?
ਇਹਨਾਂ ਦੇ ਮੇਲੇ ਕੀ?
ਨਹੀਂ ਨਹੀਂ, ਆਪਣੇ ਘਰ 'ਚ
ਹੋਰ ਆਪਣੇ ਘਰ ਕਿਹਦਾ ਤਲਾਕ ਹੋਊਗਾ?
ਛੋਟੀ ਦਾ।
ਕਿਉਂ?
ਤੈਨੂੰ ਕਹੀ ਤਾਂ ਜਾਨੀ ਆ, ਬਾਹਲੀ ਮਾੜੀ ਚਮੈਸ ਨਿਕਲੀ ਆਪਣੀ।
ਗੱਲ ਵੀ ਦੱਸ ਮੇਰੇ ਸਾਲਿਆਂ ਦੀ, ਹੋਰ ਹੀ ਬੁਝਾਰਤਾਂ ਹੀ ਪਈ ਨੇ ਕੀ।
ਬਾਗਲ ਦੇ ਵਿੱਚ ਆਏ ਆਏ ਹੁੰਦੇ ਸੀ।
ਉਹ ਫੇਰ ਕਹਿੰਦਾ ਆਪਾਂ ਮੁੰਡਾ ਹੀ ਆ, ਬਗਾਨਾ ਭੈਣ ਕਰੀ ਜਾਂਦਾ।
ਹਾਏ ਓਏ ਰੱਬਾ, ਇਹਨੂੰ ਵੀ ਨੀ ਪਤਾ ਲੱਗਦਾ। ਮੈਨੂੰ ਲੱਗਦਾ ਸਾਰੇ ਉੱਲੂ ਤੁਰੇ ਫਿਰਦੇ ਨੇ ਇੱਥੇ, ਸਿਆਣਾ ਇਸ ਘਰ 'ਚ ਕੋਈ ਓ ਨਹੀਂ।
ਉਹ ਆਪਦੇ ਬੰਦੇ ਨਾਲ ਹੀ ਕਰਦੀ ਹੋਊਗੀ।
ਆਪਦੇ ਨਾਲ ਕਿੱਥੋਂ, ਉਹਦੇ ਬੰਦਾ ਤਾਂ ਹੈ ਹੀ ਨਹੀਂ ਉਰੇ, ਉਹ ਤਾਂ ਦੋ ਤਿੰਨ ਦਿਨ ਹੋ ਗਏ, ਤੈਨੂੰ ਤਾਂ ਪਤਾ ਤਾਂ ਹੈਗਾ ਸਰਹੰਦ ਗਿਆ ਹੋਇਆਗਾ।
ਉਹ ਅੱਜ ਹੋਇਆ।
ਤੈਨੂੰ ਇਹ ਨੀ ਪਤਾ ਵੀ ਮੇਰਾ ਭਰਾ ਸਰਹੰਦ ਗਿਆ ਹੋਇਆਗਾ।
ਉਹ ਦਿਮਾਗ ਚ ਨਿਕਲ ਗਿਆ ਯਾਰ। ਨਾ ਕੀ ਗਿਆ ਪਤਾ ਦੇਖਿਆ ਤੂੰ?
ਉਹ ਉਹ ਪਹਿਲਾਂ ਬੇਬੇ ਗਈ, ਬੇਬੇ ਨੂੰ ਐ ਸੀ ਕਿਤੇ ਵੀ ਤੂੰ ਆ ਉੱਥੇ ਗੱਲਾਂ ਕਰਦੀਆਂ ਵੀ ਗੋਹਾ ਪੱਥੀ ਜਾਂਦੀ, ਤੇ ਬਾਅਦ ਚ ਮੈਂ ਗਈ, ਬੋਲ ਮਾਰਦੀ ਗਈ ਤੇ ਉਧਰੋਂ ਨਾ ਮੁੰਡਾ ਭੱਜਦਾ ਦੇਖਿਆ ਮੈਂ ਉਹਦੇ ਕੋਲੋਂ। ਮੈਂ ਆਖਿਆ, ਮੈਂ ਉਹਦੇ ਕੋਲ ਅਣਜਾਣ ਜਿਹੀ ਹੋ ਗਈ, ਮੈਂ ਮੈਨੂੰ ਤਾਂ ਕਾਸ ਦਾ ਪਤਾ ਨਹੀਂ ਹੈਗਾ। ਮੈਂ ਕਿਹਾ ਤੂੰ ਇੱਥੇ ਕਾਹਤੋਂ ਖੜੀ ਆ? ਕਹਿੰਦੀ ਮੈਂ ਤਾਂ ਗੋਹਾ ਪੱਥਣ ਆਈ ਸੀ। ਮੈਂ ਕਿਹਾ ਗੋਹਾ ਤਾਂ ਮੈਂ ਆਪੇ ਪੱਥ ਦੂੰਗੀ। ਫਿਰ ਕਹਿੰਦੀ ਮੇਰੀ ਤਬੀਅਤ ਠੀਕ ਨਹੀਂ ਹੈਗੀ। ਮੈਂ ਬਾਂਹ ਫੜ ਲਈ, ਮੈਂ ਕਿਹਾ ਆ ਜਾ ਬੇਬੇ ਕੋਲ ਤੈਨੂੰ ਦਵਾਈ ਦਵਾਵਾਂ, ਬੇਬੇ ਕ- ਲੈ ਜੂਗੀ ਡਾਕਟਰ ਦੇ ਮਹਾਂ ਤੈਨੂੰ।
ਫਿਰ ਤੂੰ ਐਂ ਕਰੋ ਨਾ, ਉਹਨੂੰ ਸਮਝਾਓ ਬਈ ਸਾਡੀ ਇੱਜ਼ਤ ਹੈ ਯਾਰ, ਤੂੰ ਪੱਟੀ ਮੇਸ ਕਰੀ ਜਾਂਦੀ ਆ।
ਲੈ ਹੁਣ ਐ ਥੋੜੀ ਕਹਿਣਾ ਵੀ ਤੇਰੇ ਕੋਲ ਮੁੰਡੇ ਆਉਂਦੇ ਨੇ ਜਾਂ ਬਈ ਗੱਲੀ ਗੱਲੀ ਸਮਝਾਓ, ਗੱਲੀ ਗੱਲੀ ਪਤਾ ਵੀ ਨਾ ਲੱਗੇ, ਨਾ ਸੱਪ ਮਰ ਜੇ ਨਾ ਸੋਟਾ ਰਹਿ ਜੇ।
ਉਹ ਯਾਰ ਇਹ ਕੀ ਗੱਲ ਹੋ ਗਈ ਯਾਰ, ਭੈਣ ਚੋਦ ਦਾ ਨੱਕ ਵੱਢਿਆ ਜਾਊ ਜੇ ਕਿਸੇ ਨੇ ਦੇਖ।
ਨੱਕ ਕੀ ਉਹ ਉਹ ਨਹੀਂ ਸਿੰਦੋ, ਸਿੰਦੋ ਆਪਣੇ ਪਿਛਲੇ ਘਰ ਵਾਲੀ, ਇੰਨਾ ਸ਼ੁਕਰ ਉਹ ਕੰਧ ਤੇ ਨਹੀਂ ਹੈਗੀ ਸੀਗੀ।
ਹਾਂ ਹਾਂ,
ਜੇ ਕਿਤੇ ਉਹ ਕੰਧ ਤੇ ਹੁੰਦੀ ਨਾ, ਮੰਨ ਕੇ ਤਾਂ ਬੈਰਲੈਸ ਪੱਕੀ ਸੀ ਪਿੰਡ 'ਚ।
ਉਹਨੂੰ ਕਿਹਾ ਸੀ ਲਵ ਮੈਰਿਜ ਨਾ ਕਰਾ, ਨਾ ਕਰਾ, ਲਵ ਮੈਰਿਜ ਕਰਾ ਕੇ ਆਹ ਦੇਖ ਲੈ, ਇੱਕ ਹੋਰ ਰਵਾ ਹੋਰ ਆਸ਼ਕ ਪੱਟੀ ਬੈਠੀ ਇੱਕ ਨਵਾਂ ਲੈ।
ਹਾਂ ਪੱਕੀ ਸੀ। ਆਹ ਨਤੀਜੇ ਨਿਕਲਦੇ ਨੇ। ਹੁਣ ਕੀ ਪਤਾ ਕੌਣ ਹੈ ਕੌਣ ਨਾ, ਕਿਵੇਂ ਆਉਂਦਾ ਕਿਵੇਂ ਨਾ, ਫੋਨ ਤੇ ਲੱਗੀ ਰਹਿੰਦੀ ਹੈ ਸਾਰਾ ਦਿਨ।
ਫੋਨ ਜੇ ਕੋਈ ਗੱਲਬਾਤ ਹੁੰਦੀ ਉਹ ਫੇਰ ਹੀ ਆਉਂਦਾ ਅਗਲਾ, ਜਿਹਨੇ ਬੁਲਾਇਆ ਉਹ ਫੇਰ ਹੀ ਆਇਆ, ਐ ਕਿਹੜਾ ਹੁੰਦਾ ਕੋਈ ਹੈਂ ਮੈਂ ਨਾ ਪੱਗ ਕਿਸੇ ਕੋਲ।
ਅ- ਮੇਰੇ ਕੋਲ ਨਾ ਆ ਗਿਆ ਕੋਈ, ਨਾਲੇ ਤੂੰ ਜਾ ਕੇ ਤਾਂ ਦੇਖ, ਲੱਤ ਤੋੜ ਦੂੰ ਮੈਂ ਤੇਰੀ।
ਉਹ ਯਾਰ ਉਹ ਤੂੰ ਗੱਲ ਕਹਿਣ ਦੀ ਆ, ਮੈਂ ਕਿਹਦੇ ਕੋਲ ਜਾਣਾ।
ਹਾਂ ਗੱਲ ਕਹਿੰਦੀ ਆ, ਨਾਲੇ ਹੋਰ ਵੱਡਾ ਡੀਸੀ ਬਣਿਆ ਰਹਿਣਾ ਸਾਰਾ ਦਿਨ, ਆਦੇ ਚ ਪਰ ਕੇ ਖੇਤੀ ਸਾਂਭ ਲੈ ਨਾਲੇ।
ਭੈ ਤੂੰ ਟੈਨਸ਼ਨ ਹੀ ਪਾਤੀ ਭੈਣ ਦੇ ਯਾਰਾਂ ਦੀ।
ਟੈਨਸ਼ਨ ਪਾਤੀ ਨਾਲੇ ਹੋਰ।
ਮੈਂ ਤੈਨੂੰ ਦੇਖ ਕੇ ਮੂਡ ਮੈਂ ਕਿਹਾ ਠੀਕ ਠਾਕ ਹੋ ਤੂੰ।
ਟੈਨਸ਼ਨ ਤਾਂ ਹੁਣ ਮੈਨੂੰ ਪੈ ਗਈ, ਰੋਟੀ ਉਹ ਬਣਾਉਂਦੀ ਐ, ਕਿਤੇ ਕੁਛ ਪਾ ਦੇ ਰੋਟੀ 'ਚ। ਮੈਂ ਇੰਨੀ
ਫਿਰ ਆਪ ਬਣਾ ਲਿਆ ਕਰ ਰੋਟੀ ਪਾਣੀ, ਬਾਅਦ ਨੀਂਦ ਦੀਆਂ ਗੋਲੀਆਂ ਪਾਈ ਜਾ ਵਿੱਚ ਭੈਣ ਦੇ ਔਖਾ ਜੇ।
ਨੀਂਦ ਦੀਆਂ ਗੋਲੀਆਂ ਦੀ ਤਾਂ ਖੈਰ ਐ, ਤੜਕੇ ਨੂੰ ਉੱਠਾਂਗੇ ਤਾਂ ਹੈਗੇ, ਜੇ ਕੁਛ ਹੋਰ ਪਾਤਾ ਜਮੀ ਰਾਮ ਸੱਤਿਆ ਕਰ ਦੂਗੀ।
ਇਹ ਤਾਂ ਕੰਮ ਗਲਤ ਹੋ ਗਿਆ ਯਾਰ।
ਵੀ ਬੇਬੇ ਨਾਲ ਗੱਲ ਕਰ ਲੈ, ਮੈਨੂੰ ਨੀ ਪਤਾ, ਮੈਨੂੰ ਤਾਂ ਹੁਣ ਡਰ ਲੱਗਣ ਲੱਗ ਗਿਆ।
ਚੱਲ ਕਰਦਾ ਬੇਬੇ ਨਾਲ ਗੱਲ ਮੈਂ।
ਬੇਬੇ ਨਾਲ ਗੱਲ ਕਰ ਤੂੰ, ਮੈਨੂੰ ਤਾਂ ਟੈਨਸ਼ਨ ਪੈ ਰਹੀ ਐ। ਇੱਕ ਦਿਮਾਗ ਤੋਂ ਬੋਝ ਹੌਲਾ ਹੁੰਦਾ, ਦੂਜਾ ਪੈ ਜਾਂਦਾ ਦਿਮਾਗ ਤੇ।
ਮੈਂ ਤੂੰ ਰੋਟੀ ਪਾਣੀ ਤੂੰ ਆਪ ਕਰ ਲਿਆ ਕਰ, ਦੂਜਾ ਕਾ ਕੂੜਾ ਕਰ ਉਹਨੂੰ ਕਰਨ ਦੇ ਦੇ ਕਰ।
ਬੇਬੇ ਕਹਿੰਦੀ ਉਹਨੇ ਕੂੜਾ ਡੇਗਣਾ ਨੀ, ਕਹਿੰਦੀ ਤੂੰ ਡੇਗਿਆ ਕਰ। ਬੇਬੇ ਉਦੋਂ ਆ ਬਾਹਰ ਚ ਬੋਈਏ ਤੜਾਈ ਜਾਂਦੀ ਉਈਓ।
ਜਾਂ ਬੇਬੇ ਨੂੰ ਕਹਿ ਦੋ ਵੀ ਰੋਟੀ ਪਾਣੀ ਨਾ ਕਰਨ ਦਿਆ ਕਰ, ਕੀ ਪਤਾ ਇਹ ਕਿੰਨੇ ਚਿਰ ਪਰ ਪਤਾ ਨਹੀਂ ਲੱਗਦਾ। ਪੁੱਛ ਲਓ ਵੀ ਕੌਣ ਹੈ, ਪੁੱਛਿਆ ਸੀ।
ਬੇਬੇ ਨੂੰ ਐਂ ਬੇਬੇ ਨੂੰ ਐਂ ਕਹਿ ਦੇ ਕਿ ਬੇਬੇ ਕੋਲੇ ਬਹਿ ਜਾ ਕਰ, ਕੇ ਜਦੋਂ ਰੋਟੀ ਬਣਾਉਂਦੀ ਹੁੰਦੀ ਐ ਧਿਆਨ ਤਾਂ ਰਿਆ ਕਰੂ।
ਹਾਂ ਹਾਂ ਇਹ ਕਰ ਧਿਆਨ ਉਹਦਾ ਕੀ ਰਹਿਣਾ, ਬੋਝ ਕਿਤੇ ਪਾ ਦੇ। ਚੱਲ ਘਰ ਦੇ ਕਹਿਣਾ ਮੈਂ ਚੱਲ।
ਇਹ ਵੀ ਪਰਤਿਆਈ ਗੱਲ ਹੈ ਹਨਾ, ਕੀ ਪਤਾ ਉਹਦਾ ਚੁੰਨੀ ਤੇ ਲੜੋ ਖੋਲ ਕੇ ਐਂ ਪਾ ਦੇ ਕਿਤੇ ਬੇਬੇ ਐਂ ਬੈਠੀ ਰਹਿ ਜੇ ਉੱਥੇ।
ਲਾ ਬੈਠੀ ਆ ਬੇਬੇ। ਕਿਵੇਂ ਬੇ, ਠੀਕ ਆ?
ਹੋਰ ਮੈਂ ਵੇ ਠੀਕ ਆ ਮੈਂ ਤਾਂ, ਮੈਨੂੰ ਤਾਂ ਕੀ ਗੋਲਾ ਵੱਜਿਆ ਹੈਗਾ।
ਮੈਂ ਕੀ ਗੱਲ ਹੋ ਗਈ, ਐਂ ਬੋਲੀ ਬੋਲੀ ਨਹੀਂ?
ਹੋਰ ਕੀ ਕਰਾਂ, ਕਮਲ ਦੀ ਗੱਲ ਦਾ ਤੈਨੂੰ ਪਤਾ ਹੈ?
ਹਾਂ ਹਾਂ, ਉਹ ਦੱਸਿਆ ਤਾਂ ਹੈਗਾ ਮੇਰੇ ਤੇਰੀ ਨੂੰਹ ਨੇ।
ਦੱਸਿਆ ਤਾਂ ਹੈਗਾ। ਔਖੀ ਹੋ ਗਈ ਮੇਰੇ ਤੇ, ਮੈਂ ਤਾਂ ਕਹਿ ਤਾ ਭਾਈ, ਜਦੋਂ ਮੈਨੂੰ ਕੋਈ ਗੱਲ ਇਹੋ ਜਿਹੀ ਗਲਤ ਦਿਸੀ ਮੈਂ ਤਾਂ ਕਹਿਣਾ ਹੀ ਸੀਗਾ।
ਹਾਂ।
ਹੈਂ, ਉਹ ਤੇ ਬਾੜਾਂ 'ਚ ਗਈ। ਪਹਿਲੀ ਗੱਲ ਤਾਂ ਬਾੜੇ 'ਚ ਜਾਣ ਦੀ ਇਹਨੂੰ ਲੋੜ ਕੀ ਸੀ, ਜਦੋਂ ਅਸੀਂ ਦੋ ਜਣੀਆਂ ਹੈਗੀਆਂ ਇਹ ਤੋਂ ਵੱਡੀਆਂ। ਅਮਨ ਨੀ ਹਾਲਤ ਹੀ ਮੈਥੋਂ ਪੁੱਛੇ ਬਗੈਰ ਇਹ ਕਿਉਂ ਗਈ? ਮੈਨੂੰ ਤਾਂ ਸਾਨੂੰ ਤਾਂ ਪਤਾ ਵੀ ਨਹੀਂ ਵੀ ਉਹ ਬਾੜੇ 'ਚ ਫਿਰਦੀ ਹੈ।
ਚੱਲ ਕੋਈ ਨਾ ਬੇਬੇ, ਗੱਲ ਐਵੇਂ ਆ, ਤੂੰ ਇਹਨੂੰ ਐ ਕਰ, ਰੋਟੀ ਪਾਣੀ ਨਾ ਉਹ ਪਕਾਉਂਦੀ ਆ, ਕੋਲੇ ਖੜ ਜਾ ਕਰ, ਬਹਿ ਜਾ ਕਰ ਕੋਲੇ, ਕਿ ਕੀ ਪਤਾ ਨੀਂਦ ਦੀਆਂ ਗੋਲੀਆਂ ਪਾ ਕੇ ਮੁੜ ਕੇ ਆਪਾਂ ਸਾਰੇ ਟੱਬਰ ਨੂੰ ਮਰਵਾ ਦੇ।
ਹਮ। ਕੋਈ ਵਸਾਹ ਨਹੀਂ ਹੈਗਾ।
ਡਰ ਲੱਗੀ ਜਾਂਦਾ, ਨੀਲਾ ਡਰੰਮ ਤਾਂ ਭਾਵੇਂ ਅੱਜ ਉਹ ਦੇ ਮੁੰਡਾ ਵੀ ਉਹ ਕੈਨੇਡਾ ਦਾ ਵੀ ਮਾਰਤਾ ਉਹ, ਦੇਖ ਲੈ।
ਉਹ ਹਾਂ, ਹੁਣ ਆਹ ਕੰਮ ਬੜੇ ਚੱਲੇ ਨੇ, ਮਾਰ ਕੇ ਡਰਮ 'ਚ ਪਾ ਦਿੰਦੇ ਆ, ਉੱਤੋਂ ਲਿਪ ਦਿੰਦੇ ਨੇ ਸੀਮੈਂਟ ਨਾਲ।
ਹੋਰ ਮੈਂ ਹੋਰ ਮੈਂ ਉਹਨੂੰ ਪੁੱਛਦਾ ਵੀ ਜੇ ਤੇਰੀ ਕਿਸੇ ਨਾਲ ਗੱਲਬਾਤ ਹੈਗੀ ਹੈ ਸਾਨੂੰ ਦੱਸ ਦੇ, ਤੇਰਾ ਵਿਆਹ ਕਰਦਾ, ਸਾਡਾ ਜਾਨ ਬਚ ਜੂ।
ਹਮ। ਹਾਂ, ਸਾਡਾ ਸਾਡੀ ਖੜਾ ਸਾਡਾ ਖਹਿੜਾ ਛੱਡ।
ਜੇ ਤੇਰੀ ਗੱਲਬਾਤ ਹੈ ਹੀ ਨਹੀਂ ਫਿਰ ਦੱਸ ਦੇ।
ਹਾਂ, ਫੇਰ ਠੀਕ ਹੈ। ਹਾਂ, ਤਾਂ ਦੱਸਦੇ ਜੇ ਹੈਗੀ ਹੈ ਤਾਂ ਦੱਸਦੇ।
ਹਾਂ।
ਮੈਨੂੰ ਤਾਂ ਬਈ ਬਹੁਤ ਗੁੱਸਾ ਆਇਆ, ਮੈਂ ਤਾਂ ਗਈ ਸੀ ਉਹਨੂੰ ਕਹਿਣ, ਮੰਨੀ ਨੀ ਉਹ ਤਾਂ।
ਹੂੰ
ਕਹਿੰਦੀ ਮੈਂ ਤਾਂ ਗਾ ਗੁਣ ਗਣਾਉਂਦੀ ਸੀ, ਗਾਣਾ ਗਾਉਂਦੀ ਸੀ ਮੈਂ ਤਾਂ।
ਹੂੰ ਹੂੰ
ਮੈਂ ਕਿਹਾ ਫਿਰ ਤੂੰ ਬਾੜੇ 'ਚ ਕਿਉਂ ਗਈ? ਘਰੇ ਗਾ ਲਾ, ਕੰਮ ਕਰ ਲਾ, ਅਸੀਂ ਹੈਗੇ ਆ ਬਾਹਰ ਜਾਣ ਨੂੰ ਦੋਨੇ, ਅਮਨ ਹੈ ਮੈਂ ਆ।
ਹਾਂ ਹਾਂ।
ਖਾਸੀ ਔਖੀ ਹੋ ਗਈ। ਮੈਂ ਕਿਹਾ ਹੋਈ ਜਾ ਔਖੀ ਹੋ, ਮੈਂ ਜਿਹੜੀ ਗੱਲ ਕਹਿਣੀ ਮੂੰਹ ਤੇ ਕਹਿਣੀ ਹੈ। ਅਹ ਹਾੜੇ ਹਾੜੇ ਆਦੀ ਤੂੰ ਆਪਦੇ ਪੁੱਤ ਨੂੰ ਨਾ ਦੱਸੀ, ਜੇ ਉਹ ਚ ਕੋਈ ਗਾ- ਗੱਲ ਸੀ ਤਾਂ ਹੀ ਹਾੜੇ ਕਹਿੰਦੀ ਸੀ ਨਾ ਮੈਨੂੰ, ਹਾੜੇ ਹਾੜੇ ਕਹੀ, ਕਹਿੰਦੀ ਉਹਨੂੰ ਨਾ ਦੱਸੀ।
ਚੱਲ ਚਲੋ ਚੱਲ ਕੋਈ ਨਾ ਬੇਬੇ, ਕਹਿ ਅਸੀਂ ਨਹੀਂ ਦੱਸਦੇ, ਕਹਿ ਬਈ ਸਾਡੀ ਤੇ ਜਿੱਦੇ ਜਿੱਤਨ ਨੂੰ ਦਾਗ ਨਾ ਲਾ ਦੀ ਕਹਿ।
ਮੈਂ ਕਿਹਾ ਮੈਂ ਮੈਂ ਹੀ ਕਿਹਾ, ਮੈਂ ਸਾਡੀ ਐ ਪਤਾ ਤੈਨੂੰ ਪਿੰਡ 'ਚ ਕਿੰਨੀ ਬਣੀ ਹੋਈ ਤੇਰੇ ਸਹੁਰੇ ਦੀ।
ਹਾਂ। ਤੇ ਹੋਰ ਹੋਰ ਭਾਵੇਂ ਅੱਜ ਅੱਜ ਕੱਲ੍ਹ ਭਾਵੇਂ ਬੁਰਾ ਹਾਲ ਹੋਇਆ ਪਿਆ, ਉਹ ਗੁਆਂਢੀਆਂ ਨਾਲ ਬਣੀ ਜਾਊ ਗੱਲਬਾਤ, ਭਾਵੇਂ ਚ ਜੀਣਾ ਮਰਨ ਹੋ ਜਾਂਦਾ ਨਾ।
ਹਾਂ,
ਤੇ ਹੁਣ ਕਿਉਂ ਮੁੰਡੇ 'ਚ ਮਾੜੀ ਮੋਟੀ ਕਮੀ ਹੁੰਦੀ ਹੈ ਤੇ ਅਗਲਾ ਨੂੰਹ ਲੈ ਆਉਂਦਾ, ਮਾਰ ਭਾਵੇਂ ਚੋਂ ਛਾਲਾਂ ਮਾਰਦੀਆਂ ਹੈ।
ਉਹੀ ਤਾਂ ਗੱਲ ਹੈ।
ਮੈਂ ਸਾਡੇ ਮੁੰਡੇ 'ਚ ਤਾਂ ਕੋਈ ਕਮੀ ਨਹੀਂ ਭੈਣ ਦੇ ਯਾਰਾਂ ਦੀ, ਜੀ ਕਰਦਾ ਇਹ ਜਿਹਨੂੰ ਭੈਣ ਮਾਰ ਦਈਏ।
ਹਾਂ, ਤੇ ਫਿਰ ਗੁੱਸਾ ਆਉਂਦਾ ਨਾ ਦੇਖ, ਬਹੁਤ ਜ਼ਿਆਦਾ ਚੀਹ ਚੜ੍ਹਦੀ ਹੈਗੀ।
ਹੋਰ
ਮੈਂ ਕਿਹਾ ਸਾਡੇ ਪਿੰਡ 'ਚ ਨਾ ਇੰਨੀ ਬਣੀ ਹੋਈ ਤੇਰੇ ਸਹੁਰੇ ਦੀ ਕੋਈ ਅੰਤ ਨਹੀਂ, ਤੇ ਤੂੰ ਹੋਰ ਨਾ ਕਿਤੇ ਦਾੜੀ 'ਚ ਖੇਹ ਪਾ ਦੇ ਉਹਨਾਂ ਦੇ।
ਹੋਰ ਚੱਲ ਕੋਈ ਨਾ ਬੇਬੇ, ਤੂੰ ਫਿਕਰ ਨਾ ਕਰ, ਜੋ ਰੋਟੀ ਪਾਣੀ ਪਕਾਇਆ ਕਰੂ ਨਾ ਤੇ ਕੋਲ ਕੋਲੇ ਰਿਹਾ ਕਰ, ਜਾਂ ਇਹਨੂੰ ਕਹਿ ਤੂੰ ਉਧਰ ਵਗ ਜਾ, ਕੋ ਪਸ਼ੂ ਪਸ਼ੂ ਦਾ ਕਰ ਲਿਆ ਕਰ, ਤੂੰ ਕੋਲੇ ਵਗ ਜਾ ਕਰੀ ਪਸ਼ੂਆਂ, ਐਂ ਕਰ।
ਕੋਲੇ ਰਿਹਾ ਕਰ। ਹਾਂ, ਐਂ ਕਰਿਆ ਕਰੂੰਗੀ।
ਹੋਰ
ਨਹੀਂ ਇਹ ਤਾਂ ਵਾੜੇ 'ਚ ਜਾ ਕੇ ਫੇਰ ਉਹੀ ਲੱਗ ਜੂ ਕਰਨ, ਕ- ਪਸ਼ੂਆਂ ਵਾਲੇ ਬੰਨੀ ਜਾ ਕੇ ਮਾਰੂਗੀ ਗੱਲਾਂ।
ਹਾਂ ਬਸ ਠੀਕ ਆ, ਮੈਂ ਜਾ ਕੇ ਪੁੱਛਦਾ ਫਿਰ ਮੈਂ।
ਪੁੱਛ ਜਾ ਕੇ ਉਹਨੂੰ ਵੀ ਗੱਲ ਸੱਚੀ ਕਹਿੰਦੀ ਹੈ।
ਹਾਂ ਹੋਰ ਹਾਂ।
ਮੈਂ ਐਵੇਂ ਕਿਉਂ ਕਹੂੰਗੀ? ਮੇਰੀ ਨੂੰਹ ਹੈ, ਮੈਂ ਆਪਦੇ ਨੂੰਹ ਦੀਆਂ ਗੱਲਾਂ ਬਣਾਉਂਗੀ? ਬਾਹਲੀ ਸਿਆਣੀ।
ਲੈ ਫੋਨ ਵੀ ਨਹੀਂ ਕੀਤਾ ਅੱਜ ਤਾਂ ਮੈਨੂੰ, ਪਤਾ ਨਹੀਂ ਉੱਥੇ ਭੀੜ ਵਾਲ।
ਹਾਂ ਭਾਈ।
ਲੈ ਬਾਈ ਲੈ ਜਾ, ਅੱਜ ਕਿਵੇਂ ਗੇੜਾ ਮਾਰ ਲਿਆ ਬਾਈ?
ਗੇੜਾ ਮਜਬੂਰੀ ਹੋ ਗਈ ਹੈ।
ਹੈਂ?
ਹਾਂ ਦੇਖ ਭਾਈ, ਇਹ ਦੇਖੀ ਮੈਂ ਖਬਰਾਂ ਜੇ ਸੁਣਦਾ ਹੁਣ ਇੱਕ ਨੀਲੇ ਡਰਮ ਵਾਲੀ ਇੱਕ ਆਪਦੇ ਆਸ਼ਕ ਨਾਲ ਰਲ ਕੇ ਆਪਦੇ ਘਰ ਵਾਲੇ ਨੂੰ ਮਾਰਤਾ ਤੇ ਨੀਲੇ ਡਰਮ 'ਚ ਪਾਤਾ।
ਬਾਈ ਹੁਣ ਤੂੰ ਵੀ ਬੇਬੇ ਉਹਨਾਂ ਨਾਲ ਰਲ ਗਿਆ, ਜਿਹੜਾ ਕੋਈ ਮੇਰੇ ਲਵੇ ਆਉਂਦਾ ਆਹੀ ਗੱਲਾਂ ਲੈ ਕੇ ਬਹਿ ਜਾਂਦਾ।
ਉਹ ਨਹੀਂ ਮੈਂ ਉਹ ਮੈਂ ਤੈਨੂੰ ਖਬਰਾਂ ਦੱਸਦਾ, ਗੱਲ ਸੁਣ, ਹੋਇਆ ਨਹੀਂ ਤੇ ਡਰ ਲੱਗਦਾ ਹੈ।
ਹੋਇਆ ਕੀ ਆ ਸਾਰੇ ਪਰਿਵਾਰ ਨੂੰ?
ਜਿਹੜੀ ਚੀਜ਼ ਦਿਸਦੀ ਹੋਵੇ ਨਾ।
ਕੀ ਦਿਸਦੀ ਦਾ ਕੀ ਮਤਲਬ, ਕੀ ਦੇਖ ਲਿਆ ਤੁਸੀਂ?
ਨਹੀਂ ਦੇਖਿਆ ਤੇ ਤੇਰੀ ਉਹਨੇ ਮਾਂ ਨੇ ਆ ਥੋੜਾ ਮੋਟਾ ਗੱਲਬਾਤ ਉਹਨੇ ਦੱਸੀ ਹੈ ਮੈਨੂੰ ਕਿਹੜੀ, ਮੈਂ ਮੈਂ ਤੈਨੂੰ ਦੱਸਦਾ ਗੱਲ ਤੇ।
ਬਾਈ ਜਿੰਨਾ ਚਿਰ ਬੰਦਾ ਅੱਖੀ ਨਾ ਨਾ ਦੇਖੇ, ਓਨਾ ਚਿਰ ਕਿਸੇ ਤੇ ਯਕੀਨ ਨਹੀਂ ਕਰੀਦਾ ਹੁੰਦਾ। ਬੇਬੇ ਨੂੰ ਵੀ ਮੈਂ ਸਮਝਾ ਕੇ ਹਟੀ ਆਂ ਤੇ ਦੀਦੀ ਨੂੰ ਵੀ ਮੈਂ ਸਮਝਾ ਕੇ ਹਟੀ ਆਂ।
ਜੇ ਅੱਖੀਂ ਦੇਖਿਆ ਨਾ ਤਾਂ ਹੀ ਕਿਹਾ। ਤੂੰ ਐ ਦੇਖ ਭਈ, ਜੇ ਤੇਰੀ ਕਿਸੇ ਨਾਲ ਗੱਲਬਾਤ ਹੈਗੀ ਹੈ, ਜੇ ਤੂੰ ਵਿਆਹ ਕਰਾਉਣਾ ਉਹਦੇ ਨਾਲ, ਕਿਉਂ ਮੈਂ ਖਬਰ ਸੁਣਦਾ ਵੀ ਉਹ ਆਪਦੇ ਆਸ਼ਕ ਨਾਲ ਰਲ ਕੇ ਸਾਡੇ ਮੁੰਡੇ ਨੂੰ ਮਾਰਤਾ, ਉਹ ਫਿਰ ਪੈਸੇ ਲਈ ਸਾਰਾ ਕੁਛ ਬੜਾ ਕੁਛ ਹੋਈ ਜਾਂਦਾ। ਉਹ ਮੇਰਾ ਕਰਕੇ ਜਾਈ, ਮੈਂ ਹੱਥ ਜੋੜਦਾ ਤੇਰੇ ਅੱਗੇ, ਜੇ ਕੋਈ ਗੱਲਬਾਤ ਹੈਗੀ ਮੈਂ ਵਿਆਹ ਤੇਰਾ ਕਰਾ ਦੂੰ, ਸਾਡੇ ਨਾਲ ਜਵਾਕ ਦੇ ਚਾਰ ਛਿੱਤਰ ਮਾਰੂ, ਤੈਨੂੰ ਪੈਸੇ ਵੀ ਦੇ ਦਾਂ, ਵੀਹ ਪੱਚੀ ਲੱਖ ਰੁਪਏ ਵੀ ਦੇ ਦਾਂ।
ਬਾਈ ਤੂੰ ਆ ਕਿਹੜੀਆਂ ਗੱਲਾਂ ਲੈ ਬਾਈ ਤੁਸੀਂ ਮੈਨੂੰ ਜਮੇ ਗਿਰੀ ਹੋਈ ਸਮਝ ਲਿਆ? ਮੈਂ ਚੁੱਪ ਕਰੀ ਜਾਂਦੀ ਆ, ਜਿਹੜਾ ਵੀ ਕੋਈ ਆਉਂਦਾ ਤਾਂ ਮੇਰੇ ਸਿਰ ਤੇ ਚੜ ਜਾਂਦਾ।
ਉਹ ਭਾਈ ਗੁੱਸਾ ਨਾ ਕਰ।
ਵੀਰੇ ਗੁੱਸੇ ਵਾਲੀ ਗੱਲ ਆ, ਤੁਸੀਂ ਕੀ ਦੇਖ ਲਿਆ ਮੇਰਾ ਪਹਿਲਾਂ ਮੈਨੂੰ ਇਹ ਦੱਸੋ। ਬੇਬੇ ਆਈ ਬੇਬੇ ਬੋਲ ਗਈ, ਐਨੀ ਮਾੜੀ ਹੋ ਗਈ ਹੁਣ ਮੈਂ?
ਉਹ ਮਾੜੀ ਦੇ ਨਹੀਂ ਕਹਿੰਦਾ, ਜੇ ਤੂੰ ਮਾੜੀ ਹੈ ਹੀ ਨਹੀਂ ਫੇਰ ਤਾਂ ਵਧੀਆ ਗੱਲ ਹੈ, ਕੋਈ ਸਾਡੇ ਪਰਿਵਾਰ ਦੀ ਵੀ ਇੱਜ਼ਤ ਹੈ, ਠੀਕ ਹੈ। ਜੇ ਤੂੰ ਜੇ ਤੇਰੀ ਹੈਗੀ ਹੈ ਗੱਲਬਾਤ ਕਿਸੇ ਨਾਲ।
ਦੇਖ ਬਾਈ ਤੂੰ ਫੇਰ ਕਹੀ ਜਾਂਦਾ।
ਉਹ ਮੈਂ ਉਹ ਕਹਿਣਾ ਜੇ ਤੇਰੇ ਹੈ ਹੀ ਨਹੀਂ ਬਸ ਫਿਰ ਗੱਲ ਨਿਬੜ ਗਈ।
ਫਿਰ ਬਾਈ ਐਵੇਂ ਕਿਸੇ ਤੇ ਲਾਹਨਤ ਨਹੀਂ ਲਾਈਦੀ ਹੁੰਦੀ। ਜੇ ਤੁਸੀਂ ਮੈਨੂੰ ਦੇਖਿਆ ਤਾਂ ਮੈਨੂੰ ਕਹੋ।
ਉਹ ਮੈਂ ਤੇ ਸਮਝਾਉਣਾ ਉਹਦਾ ਉਹ ਉਹਦਾ ਊਂ ਸਮਝਾਉਣਾ ਤੈਨੂੰ ਕਿਵੇਂ ਅੱਜ ਕੱਲ੍ਹ ਖਬਰਾਂ ਚੱਲੀ ਜਾਂਦੀਆਂ।
ਐਂ ਵੀਰੇ ਸਮਝਾਇਆ ਵੀ ਉਹਨੂੰ ਜਾਂਦਾ ਹੁੰਦਾ ਜਿਹਦੇ ਆਪਾਂ ਨੂੰ ਗਲਤ ਸ਼ੱਕ ਹੋਵੇ। ਤੁਸੀਂ ਦੱਸੋ ਮੇਰਾ ਕੀ ਦੇਖਿਆ, ਮੈਨੂੰ ਪ੍ਰੂਫ ਦਵੋ।
ਉਹ ਦੇਖਿਆ ਤਾਂ ਨਹੀਂ, ਬੇਬੇ ਨੇ ਗੱਲ ਕਹੀ ਹੈ ਭਾਈ।
ਬੇਬੇ ਤਾਂ ਬਹੁਤ ਕੁਝ ਕਹੂਗੀ।
ਉਹ ਮੈਂ ਤੈਨੂੰ ਸਮਝਾਉਣ ਹੀ ਆਇਆ, ਮੈਂ ਸਾਨੂੰ ਡਰ ਲੱਗਦਾ ਭਾਈ, ਹੁਣੀ ਹੋ ਜਾ ਅੱਡ ਬਈ ਆਪਦਾ, ਤੇ ਤਾਂ ਕਰਕੇ ਕਹਿਣਾ ਮੈਂ ਤਾਂ ਡਰ ਲੱਗਦਾ, ਜੇ ਹੈ ਨਹੀਂ ਤੇ ਵਧੀਆ ਗੱਲ।
ਅੱਡ ਵਾਲਾ ਵੀਰੇ ਮੇਰੇ ਮਨ 'ਚ ਤਾਂ ਹੈ ਨਹੀਂ, ਜੇ ਤੁਹਾਨੂੰ ਜ਼ਿਆਦਾ ਅੱਡ ਅੱਡ ਆ ਤੁਸੀਂ ਕਰ ਦਿਓ ਅੱਡ ਬਾਈ, ਵੰਡ ਲਓ ਭਾਂਡੇ।
ਚੱਲ ਚੱਲ ਕੋਈ ਗੱਲ ਨਹੀਂ ਭਾਈ, ਮੈਨੂੰ ਤਾਂ ਲੱਗਦਾ ਨੀਲਾ ਡਰੰਬਾ ਮੰਗਵਾਏਂਗੀ ਤੂੰ, ਹਟਦੀ ਨਹੀਂ।
ਹਾਂ, ਮੈਨੂੰ ਤਾਂ ਕੀ ਲੋੜ ਆ ਬਾਈ ਨੀਲਾ ਡਰੰਮ ਪਵਾਉਣ ਦੀ, ਇਹ ਤੁਹਾਡੀ ਸੋਚ ਪਵਾ ਦੂ ਇੱਕ ਦਿਨ ਨੀਲੇ ਡਰੰਮ 'ਚ।